ਉਹ ਟੂਟੀ ਚੱਲੀ ਜਾਂਦੀ ਐ, ਮੋਟਰ ਚੱਲੀ ਆ, ਦੋਨੇ ਸਿਰ ਜੋੜ ਕੇ ਅੰਦਰ ਬੈਠੀਆਂ ਨੇ ਭਾਈ। ਆ ਗੋਹਾ ਬੌਕਰ ਨਹੀਂ ਮਾਰੀ, ਗੋਹਾ ਨਹੀਂ ਸਿੱਟਿਆ। ਓਹੋ, ਦਾਏ ਦਾਏ ਟੂਟੀਆਂ ਚੱਲਦੀਆਂ ਨੇ, ਨਾਲੇ ਮੋਟਰ ਜਮਾਂ ਨਹੀਂ ਕੋਈ ਸ਼ਰਮ ਖਾਂਦੀਆਂ ਭੋਰਾ ਵੀ ਨਾ। ਇਹਨਾਂ ਨੂੰ ਆਏ ਆ ਵੀ ਗੋਹਾ ਸਿੱਟਦੀ, ਕਿਹੜੇ ਵੇਲਾ ਹੋ ਗਿਆ ਗੋਹਾ ਸਿੱਟਣ ਨੂੰ? ਕੋਈ ਹੈ ਹੀ ਨਹੀਂ ਰਾਜਾ ਬਾਬੂ ਇਹਨਾਂ ਤੇ। ਵਾਹਿਗੁਰੂ, ਕੋਈ ਨਪੁੱਤੇ ਦਾ ਕਾਲਜਾ ਵੱਢੀ ਦਾ ਹੈ, ਵੇਲ ਆਊਗਾ ਐਡਾ, ਤੁਹਾਡਾ ਪਿਓ ਭਰ ਕੇ ਜਾਊਗਾ। ਓ ਓ ਨੀ ਮੈਂ ਮੱਚ ਜਾ ਕੁੜੇ, ਫਿਰ ਕੀ ਕਰਦੀਆਂ? ਉਹ ਨਾ ਸੁਣਦੀਆਂ ਨਹੀਂ ਬਾਈ, ਉਹ ਤਾਂ ਸਿਰ ਜੋੜ ਕੇ ਬੈਠੀਆਂ ਨੇ।
ਬੇਬੇ, ਕੀ ਕਰੀ ਜਾਨੀ ਐ?
ਹਾਂ, ਮੈਂ ਤਾਂ ਕੁਛ ਨਹੀਂ ਕਰਦੀ।
ਆ ਆ ਸਬਜ਼ੀ ਚੀਰ ਦੇ।
ਹਾਂ ਨਾ, ਮੈਂ ਇੱਥੋਂ ਨਹੀਂ ਚੀਰੀ ਜਾਂਦੀ। ਉਹ ਦਾਏਂ ਦਾ ਟੂਟੀਆਂ ਚੱਲੀ ਜਾਂਦੀਆਂ ਨੇ, ਮੋਟਰ ਚੱਲੀ ਜਾਂਦੀ ਆ, ਗੋਹਾ ਤੁਹਾਡਾ ਸੁੱਟਣ ਵਾਲਾ ਪਿਆ। ਅੰਦਰ ਕੀ ਕਰੀ ਜਾਂਦੇ, ਸਿਰ ਜੋੜ ਰਹੇ ਨੇ?
ਕੋਈ ਨੀ, ਫਿਰ ਸਿੱਟ ਦਿਆਂਗੇ, ਸਬਜ਼ੀ ਤਾਂ ਚੀਰ ਦੇ।
ਨਾ, ਮੈਂ ਨਹੀਂ ਚੀਰਦੀ, ਲੈ ਜਾਂਦੀ।
ਵਿਹਲੀ ਬੈਠੀ ਐ ਇੱਥੇ।
ਨਹੀਂ ਚੀਰਦੀ ਮੈਂ, ਵਿਹਲੀ ਬੈਠੀ ਆ। ਲੈ ਦੱਸ, ਬੁਰੀ ਲੱਗਦੀ ਆ ਵਿਹਲੀ ਬੈਠੀ ਮੈਂ?
ਲੈ, ਸਬਜ਼ੀ ਚੀਰਨ ਤੇ ਵੀ ਜ਼ੋਰ ਲੱਗਦਾ ਐ ਨਹੀਂ।
ਕਿਉਂ ਲੱਗਦਾ ਨਹੀਂ? ਤੁਹਾਡਾ ਜ਼ੋਰ ਲੱਗਦਾ, ਗੋਹਾ ਕੂੜਾ ਪਿਆ ਹਜੇ।
ਫਿਰ ਸਾਡਾ ਕੰਮ ਹੈ ਬੇਬੇ, ਅਸੀਂ ਉਹੀ ਗੱਲ ਆਪੇ ਕਰ ਲਾਂਗੇ। ਤੈਨੂੰ ਕੀ, ਤੂੰ ਹੀ ਬੋਲੀ ਜਾਨੀ ਐ।
ਉਹ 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 ਦੁਨੀ ਮੇਰੀ ਗੱਲ ਸੁਣਦੀ, ਉਹ ਮਗਰ ਲਾ ਰੱਖੀ ਹੈ ਤਾਂ ਇਹੋ ਗੱਲਾਂ ਦੇ ਆਪਦੀਆਂ ਦੇ।
ਮਗਰ ਕਾਹਦੇ ਲਾ ਰੱਖੀ? ਰਲ ਕੇ ਕੰਮ ਕਰ ਲੈਂਦੀਆਂ ਅਸੀਂ, ਫਿਰ ਕੀ ਹੋ ਗਿਆ?
ਹਾਂ, ਸਾਰਾ ਸਿਰ ਜੋੜ ਕੇ ਬੈਠੀ ਹਾਂ ਸਾਰਾ ਦਿਨ। ਤੁਹਾਨੂੰ ਮੋਟਰ ਨਹੀਂ ਦਿਖਦੀ ਚੱਲਦੀ ਵੀ ਬੰਦ ਕਰ ਦਈਏ?
ਉਹੀ ਬੇਬੇ ਤੂੰ ਕੋ ਬੰਦ ਕਰ ਦਿਆਂਗੇ ਮੋਟਰ ਤਾਂ, ਫਿਰ ਕੀ ਹੋ ਗਿਆ? ਤੂੰ ਸਬਜ਼ੀ ਤਾਂ ਚੀਰ ਦੇ।
ਟੂਟੀ ਕਾ ਛੱਡੀ ਐ?
ਟੂਟੀ ਤਾਂ ਹਾਂ ਛੱਡੀ ਟੈਂਕੀ 'ਚ।
ਆ ਗੋਹਾ ਕੌਣ ਸਿੱਟੂਗਾ? ਤੁਹਾਡਾ ਪਿਓ ਆ ਕੇ?
ਸਿੱਟ ਦਿਆਂਗੇ, ਤੂੰ ਤਾਂ ਊਂ ਹੀ ਬੋਲੀ ਜਾਨੀ ਐ ਬੇਬੇ।
ਆਹੋ ਹਾਂ, ਕੱਲ ਹੁਣ ਤੇਰੀ ਮਾਂ ਨੂੰ ਸੱਦਾ ਮੈਂ, ਉਹਨੂੰ ਦਿਖਾਵਾਂ ਆ ਕੇ ਗੱਲਾਂ ਮਾਰਦੀ ਹੁੰਦੀ ਹੈ ਜਿਹੜੀ। ਵਾਹ। ਨੀ ਭਾਈ ਸਿਮਰਾ, ਕੀ ਕਰਦੀ ਐ ਕੁੜੇ? ਉਰੇ ਆ, ਕੀ ਕਰਦੀ ਐ?
ਹਾਂ ਬੇਬੇ।
ਕੀ ਕਰੀ ਜਾਂਦੀ ਐ ਮੇਰੇ ਧੀ?
ਕੁਛ ਨਹੀਂ, ਆ ਗੰਢੇ ਚੀਰੀ ਜਾਂਦੀ ਸੀ, ਨਾਲੇ ਆਲੂ ਚੀਰਦੀ ਸੀ, ਸਬਜ਼ੀ ਤਾਂ ਨਾ ਤਾਂ ਪ- ਵੱਡੀ ਦੀਦੀ ਆਈ ਸੀ ਉਦੋਂ ਤੁਸੀਂ ਜਵਾਬ ਦੇਤਾ।
ਲੈ ਮੈਨੂੰ ਫੜਾ। ਉਹ ਤਾਂ ਤੈਨੂੰ ਪਤਾ ਨਹੀਂ ਉਹਦਾ, ਆਹ ਬਹੁਤ ਖਰਾਬ ਹੈ ਉਹ। ਉਹ ਟੂਟੀਆਂ ਚੱਲੀ ਜਾਂਦੀਆਂ ਸੀ, ਉਹ ਨਹੀਂ ਉਹਨੂੰ ਪਤਾ, ਵੱਡੀ ਆ ਉਹ, ਤੂੰ ਤਾਂ ਛੋਟੀ ਐ।
ਕੋਈ ਨਾ ਫਿਰ ਕੰਮ ਕਰੀ ਜਾਂਦੀ ਸੀ।
ਮੋਟਰ ਦਾ ਇਹਦਾ ਚੱਲੀ ਜਾਂਦੀ ਸੀ। ਆਹ ਹਜੇ ਗੋਹਾ ਕੂੜਾ ਪਿਆ ਨਾ, ਕੋਈ ਨਹੀਂ ਪਤਾ ਮੈਂ ਸੁੰਬਰਾਂ ਹੈ।
ਸਾਰਾ ਕੁਛ ਹੀ ਕਰਾਂਗੇ ਬੇਬੇ, ਸਾਰਾ ਕੁਛ ਹੀ ਕਰਾਂਗੇ। ਹੁਣ ਇਹਨਾਂ ਦੇ ਵੀ ਰਸੋਈ 'ਚ ਕੰਮ ਕਰੀ ਜਾਂਦੀ ਸੀਗੀ।
ਪੁੱਤ ਤੈਨੂੰ ਪਤਾ, ਪੁੱਤ ਤੈਨੂੰ ਨਹੀਂ ਪਤਾ, ਤੈਨੂੰ ਤਾਂ ਉਹਨੇ ਮਗਰ ਲਾ ਰੱਖਿਆ। ਤੂੰ ਆ ਨਿਆਣੀ, ਉਹਦੇ ਨਾਲ ਮੈਂ ਕੱਟਦੀ ਆ।
ਬੇਬੇ, ਤੂੰ ਤਾਂ ਐਂ ਕਹਿੰਦੀ ਵੀ ਇਹਨਾਂ ਦੀ ਬਣਦੀ ਕਿਉਂ ਆ ਆਪਸ 'ਚ?
ਹਾਂ, ਉਹ ਤਾਂ ਤੀਜੇ ਦਿਨ ਮਾਂ ਪਿਓ ਨੂੰ ਚੜਾ ਲਿਆਉਂਦੀ ਆ ਇੱਥੇ ਮੇਰੇ ਤੇ। ਤੈਨੂੰ ਹਜੇ ਪਤਾ ਨਹੀਂ ਉਹਦਾ, ਤੈਨੂੰ ਮੈਂ ਦੱਸਾਂ।
ਲੈ।
ਹਾਂ, ਮਗਰ ਨਾ ਉਹਦੇ ਲੱਗਿਆ ਕਰ, ਮੈਂ ਚੀਰੂੰ।
ਬੇਬੇ, ਤੂੰ ਤਾਂ ਐਂ ਕਹਿੰਦੀ ਵੀ ਇਹਨਾਂ ਦੀ ਬਣਦੀ ਕਿਉਂ ਆ ਆਪਸ 'ਚ?
ਲੈ ਦੇਖ ਲੈ, ਮੈਨੂੰ ਕੀ ਲੋੜ ਹੈ? ਤੈਨੂੰ ਉਹਦਾ ਹਿਸਾਬ ਆ ਗਿਆ, ਤੈਨੂੰ ਭੇਤ ਉਹਦਾ।
ਦੋ ਸਾਲ ਹੋ ਗਏ ਮੈਨੂੰ ਆਈ ਨੂੰ, ਭੇਤ ਆ ਹੀ ਜਾਂਦਾ ਬੇਬੇ ਹੁਣ।
ਮੈਨੂੰ ਪੰਦਰਾਂ ਸਾਲ ਹੋ ਗਏ ਉਹਦੇ ਨਾਲ ਕੱਟਦੀ ਨੂੰ।
ਕੁਛ ਨਹੀਂ ਹੁੰਦਾ ਬੇਬੇ, ਸਾਰੇ ਇੱਕੋ ਜਿਹੇ ਥੋੜੀ ਹੁੰਦੇ ਹੈਗੇ।
ਹਾਂ, ਕੋਈ ਨਾ, ਨਾ ਤਾਂ ਤੈਂ ਅੱਜ ਤੋਂ ਉਹਦੇ ਕੱਪੜੇ ਧੋਣੇ ਨੇ।
ਮੈਨੂੰ ਤਾਂ ਨਹੀਂ ਮਾੜੀ ਲੱਗਦੀ।
ਗੱਲ ਸੁਣ ਲੈ ਪੁੱਤ, ਕਿਉਂ ਧੋਵੇਂ ਤੂੰ ਉਹਦੇ ਕੱਪੜੇ? ਤੇਰੀ ਸਰੀਕਣੀ ਐ,
ਬੇਬੇ, ਜਿੱਥੇ ਸਾਰਿਆਂ ਦੇ ਧੋਈ ਜਾਂਦੇ ਆ ਤੇ ਉਹਦੇ ਦੋ ਸੂਟ ਨਾਲ ਦੱਸ ਕੀ ਹੁੰਦਾ ਗਾ?
ਤੇਰੀ ਸਰੀਕਣੀ ਐ। ਤੂੰ ਮੇਰੀ ਗੱਲ ਸੁਣ, ਧੋਣੀ ਨਾ ਅੱਜ ਤੋਂ, ਬਸ ਤੇਰੇ ਆਪਣੇ ਦੋਨਾਂ ਮਾਮਾ ਧੀਆਂ ਦੇ ਧੋ ਲਿਆ ਕਰ।
ਉਹ ਕੋਈ ਨਾ ਬੇਬੇ। ਕੁਛ ਨਹੀਂ ਹੁੰਦਾ ਬੇਬੇ।
ਹਾਂ ਹਾਂ, ਤੈਨੂੰ ਕਹਿਤਾ ਨਾ, ਅੱਜ ਤੋਂ ਤੂੰ ਮੇਰੀ ਧੀ ਐ, ਮੇਰੇ ਕੁੜੀ ਹੈ ਨਹੀਂ।
ਲੈ ਦੇਖ ਲੈ।
ਮੈਂ ਤੇਰੀ ਮਾਂ ਤੇ ਤੂੰ ਮੇਰੀ ਧੀ।
ਹੂੰ।
ਜਿਵੇਂ ਮੈਂ ਤੈਨੂੰ ਕਹੂੰਗੀ, ਤੂੰ ਮੇਰੇ ਵਾਂਗਰ ਚੱਲ।
ਕੋਈ ਨਾ ਬੇਬੇ। ਕੋਈ ਨਾ, ਕੋਈ ਨਾ।
ਹਾਂ, ਜੇ ਹੁਣ ਕੋਈ ਕੰਮ ਖਰਾਬ ਹੁੰਦਾ, ਉਹਨੂੰ ਕਿਹਾ ਕਰ ਵੀ ਦੀਦੀ ਉਹ ਕਰਕੇ ਆ, ਮੋਟਰ ਬੰਦ ਕਰਕੇ ਆ, ਟੂਟੀਆਂ ਮਾਇਆ ਗੋਹਾ ਸੁੱਟ ਦੇ ਦੀਦੀ।
ਕੋਈ ਨਾ।
ਉਹ ਤਾਂ ਸਮਾਂ ਕਹਿ ਕੇ ਕਰਾਇਆ ਕਰ ਤੂੰ ਛੋਟੀਆਂ।
ਵੱਡੀ ਆ ਬੇਬੇ, ਐ ਨੀ ਕਰੀਦਾ ਹੁੰਦਾਗਾ, ਕੁਛ ਨੀ ਹੁੰਦਾਗਾ, ਉਹਨੂੰ ਵੀ ਪਤਾ ਹੀ ਆ ਹੁਣ ਕਰਦੀ ਆ ਵਿਚਾਰੀ, ਸਾਰਾ ਕੰਮ ਤਾਂ ਕਰੀ ਜਾਂਦੀ ਆ ਹੁਣ।
ਆਹੋ, ਕੁਛ ਕਿਉਂ ਨਹੀਂ ਹੁੰਦਾ? ਪਤਾ ਨਹੀਂ ਤੇਰੇ ਤਾਂ ਭਾਈ ਸਿਰ 'ਚ ਕੀ ਪਾ ਰੱਖਿਆ ਨਹੀਂ, ਤੂੰ ਤਾਂ ਜਮੀ ਨਹੀਂ ਮੇਰੇ ਕਹੇ ਲੱਗਦੀ। ਤੂੰ ਕਿੱਥੋਂ ਧੀ ਬਣ ਜਾਏਂਗੀ ਮੇਰੀ? ਮੈਂ ਤਾਂ ਪੁੱਤ ਤੈਨੂੰ ਧੀ ਬਣਾਉਣੀ ਆ, ਬਣ ਜਾ ਮੇਰੀ ਧੀ, ਕੁਛ ਲੈ ਮਰੇਂਗੀ ਮੇਥੋਂ।
ਕੁਛ ਨੀ ਹੁੰਦਾ ਬੇਬੇ। ਬੇਬੇ, ਮੈਂ ਤਾਂ ਚਾਹ ਬਣਾ ਕੇ ਲਿਆਉਣੀ ਆ।
ਚਾਹ ਬਣਾ ਲੈ ਵਧੀਆ ਜੀ, ਆਪਣੇ ਦੋਨਾਂ ਜੋਗਰੀ ਬਣਾ ਲਈ।
ਕੋਈ ਨਾ ਬੇਬੇ, ਬਣਾ ਲੈਣੀ। ਚੰਗਾ, ਬਣਾ ਲੈ।
ਆਹੋ, ਐਵੇਂ ਨਾ ਉਹਦਾ ਪਾਣੀ ਪਾਈ ਵਿੱਚ, ਦੁੱਧ 'ਚ ਪੱਤੀ ਪਾ ਲਈ ਨਾਲੇ।
ਕੋਈ ਨਾ। ਕੋਈ ਨਾ।
ਕੀ ਕਹਿੰਦੀ ਸੀ ਬੇਬੇ?
ਬੇਬੇ ਕਹਿੰਦੀ ਆਖੇ ਉਹਦੇ ਮਗਰ ਨਾ ਲੱਗਿਆ ਕਰ, ਲੀੜੇ ਨਾ ਧੋਇਆ ਕਰ, ਕਹਿੰਦੀ ਲੈ ਫਰਕ ਪਾਉਂਦੀ ਆ ਦੋਨਾਂ 'ਚ।
ਉਹ ਫਿਰ ਆਪਣਾ ਫਰਕ ਪਵਾਉਂਦੀ ਐ ਵੀ ਇਹਨਾਂ ਦਾ ਏਕਾ ਕਿਉਂ ਐ, ਤਾਂ ਹੀ ਉਹੀ ਗੱਲਾਂ ਕਰਦੀ ਐ।
ਹਾਂ, ਮੈਂ ਕਹਿੰਦੀ ਤੈਨੂੰ ਆਪਦੀ ਧੀ ਬਣਾਇਆ, ਤੂੰ ਮੈਨੂੰ ਮਾਂ ਸਮਝੀ, ਕਹਿੰਦੀ ਮੇਰੇ ਕੋਲ ਕੁੜੀ ਹੈ ਨੀ ਗੀ।
ਲਾਮੀ ਮੈਂ ਠਹਿਰ ਕੇ ਕਰੂੰ ਪੁੱਤ।
ਅੱਛਾ।
ਤੇ ਹਾਂ, ਕਹਿੰਦੀ ਐ ਕਹੀ ਜਾਂਦੀ ਸੀਗੀ।
ਨਾ ਮੈਂ ਉਹੀ ਗੱਲ ਸਬਜ਼ੀ ਫੜਾਈ ਵੀ ਆਲੂ ਚੀਰ ਦੇ ਬੇਬੇ, ਗੰਢੇ ਚੀਰ ਦੇ, ਮੈਨੂੰ ਤਾਂ ਜਵਾਬ ਦੇਤਾ, ਕਹਿੰਦੀ ਮੈਂ ਸਾਰੀ ਉਮਰ ਕੰਮ ਹੀ ਕਰੀ ਜਾਵਾਂ, ਤੇ ਤੈਨੂੰ ਬੋਲ ਮਾਰਿਆ।
ਹਾਂ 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 ਮੈਂ ਆਖਿਆ ਸੀ, ਹਾਂ ਮੈਂ ਆਖਿਆ ਸੀ, ਮੈਂ ਕਿਹਾ ਦੀਦੀ ਨੂੰ ਤਾਂ ਤੁਸੀਂ ਜਵਾਬ ਦੇਤਾ, ਤੇ ਮੈਨੂੰ ਮੈਂ ਕਿਹਾ ਤੁਸੀਂ ਕਹਿੰਦੇ ਆਖੇ ਮੈਂ ਚੀਰ ਦਿੰਦੀ ਆ ਪੁੱਤ ਗੰਢੇ, ਮੈਂ ਕਿਹਾ ਮੈਥੋਂ ਤਾਂ ਟੋਕਰੀ ਉਹਦੀ ਫੜ ਲਈ।
ਹੂੰ ਹੂੰ।
ਤੇ ਕਹਿੰਦੀ ਤੂੰ ਉਹ ਕੰਮ ਖਿਚਾ ਕੇ ਕਰਿਆ ਕਰ, ਤੂੰ ਕਿਹਾ ਕਰ ਦੀਦੀ ਆਹ ਗੋਹਾ ਗੋੜਾ ਪਿਆ ਗਾ ਸਾਰਾ ਕੰਮ ਮੈਂ ਕਰਦੀ ਆ, ਮੈਂ ਤੂੰ ਤਾਂ ਸਾਡਾ ਫਰਕ ਪਾਉਂਦੀ ਆ। ਕਹਿੰਦੀ ਨਾ ਨਾ, ਮੈਨੂੰ ਕੀ ਲੋੜ ਆ ਫਰਕ ਪਾਉਣ ਦੀ।
ਆਹੋ, ਵੀ ਇਹਨਾਂ ਦਾ ਏਕਾ ਕਿਉਂ ਐ, ਇਹ ਰਲ ਕੇ ਕੰਮ ਕਿਉਂ ਕਰਦੀਆਂ, ਵੀ ਇਹਨਾਂ ਦਾ ਫਰਕ ਪਵਾ ਦਿਆਂ ਮੈਂ।
ਮੈਂ ਕਿਹੜਾ, ਆਪਾਂ ਕਿਹੜਾ ਮਗਰ ਲੱਗਦੇ ਆ।
ਆਹੋ, ਆਹੀ ਗੱਲਾਂ ਗੱਲਾਂ ਤਾਂ ਆਪਦੇ ਜਾਣੇ ਇਹੀ ਕਰਦੀ ਐ ਵੀ ਇਹਨਾਂ ਦਾ ਫਰਕ ਪਵਾਵਾਂ ਮੈਂ।
ਹਾਂ ਹਾਂ, ਆਪਾਂ ਨੂੰ ਫਿਰ ਕੀ ਲੋੜ ਆ ਫਰਕ ਪਾਉਣ ਦੀ, ਇਹ ਤਾਂ ਬੇਬੇ ਤਾਂ ਊਂ ਹੀ ਕਰੀ ਜਾਂਦੀ ਆ।
ਹਾਂ, ਤਾਂ ਹੀ ਤਾਂ ਕਹਿੰਦੇ ਆਪਾਂ ਤਾਂ ਹਾਂ ਏਕਾ ਹੀ ਰੱਖਾਂਗੇ, ਰਲ ਕੇ ਕੰਮ ਕਰਿਆ ਕਰਾਂਗੇ ਆਪਾਂ।
ਆਪਾਂ ਤਾਂ ਇੱਕ ਰੱਖਾਂਗੇ। ਹਾਂ ਬਸ ਫਿਰ ਆਪਾਂ ਕਿਉਂ ਐਵੇਂ ਮਗਰ ਲੱਗੀਏ ਤੇ।
ਆਪਾਂ ਕਿਉਂ ਮਗਰ ਲੱਗੀਏ ਉਹਨੂੰ? ਆਏ ਵੀ ਉਹ ਤਾਂ ਬਾਹਰ ਬੈਠੇ ਨੇ ਤਾਂ ਮੈਂ ਇਹਨਾਂ ਦਾ ਫਰਕ ਪਵਾ ਦਿਆਂ।
ਹਾਂ ਚੱਲ, ਮੈਂ ਕਰਦੀ ਚਾਹ ਕਹਿ ਕੇ ਆਉਂ ਬੇਬੇ, ਮੈਂ ਚਾਹ ਬਣਾ ਲੈਂਦੀ ਆ ਤੇ ਤੁਸੀਂ ਮਾੜਾ ਪਸ਼ੂਆਂ ਨੂੰ ਦੇਖ ਲਓ।
ਚੱਲ ਕੋਈ ਨਹੀਂ, ਕਰ ਲੈ ਤੂੰ, ਮੈਂ ਕਰਦੀ ਹਾਂ।
ਰਲ ਕੇ ਨਿਬੇੜ ਦਿੰਦੀ ਆ।
ਮੈਂ ਤਾਂ ਇਹਨਾਂ ਦਾ ਨਾ ਫਰਕ ਪਵਾ ਕੇ ਹਟਾਂ। ਇੱਕ ਮੁੰਡਾ ਹੋਵੇ ਇੱਥੇ, ਉਹ ਛੋਟੇ ਨੂੰ ਮੈਂ ਨਾ ਤੋਰਦੀ, ਨਾਲੇ ਤਾਂ ਉਹ ਮੇਰੇ ਮਗਰ ਲੱਗਦਾ ਤੀ, ਮੇਰੇ ਕਹੇ ਲੱਗ ਜਾਂਦਾ ਤੀ, ਉਹਨੂੰ ਮੈਂ ਆਪਦੇ ਕੋਲੇ ਰੱਖਣਾ ਤੀ। ਹੁਣ ਇਹਨਾਂ ਨੂੰ ਤਾਂ ਮੈਂ ਇੱਕ ਇਹਨਾਂ ਦਾ ਤਾਂ ਤੋੜ ਕੇ ਛੱਡੂੰਗੀ। ਆ ਵੱਡੀ ਤਾਂ ਐਡੀ ਗਏ ਘਰ ਦੀ ਆਈ ਆ ਨਾ, ਕਾਹਨੂੰ ਪੁੱਛਦੀ ਆ, ਛੋਟੀ ਦੀ ਵੀ ਜੜ ਪੱਟੀ ਜਾਂਦੀ ਆ ਇਹ। ਹਾਂ, ਜਾਂ ਭਾਈਆਂ ਨੂੰ ਬੁਲਾ ਲੂਗੀ ਤੀਜੇ ਦਿਨ ਮੇਰੇ ਤੇ, ਉਹਨਾਂ ਨੂੰ ਚੜਾ ਲੂਗੀ ਸਿਰ ਤੇ। ਹਾਂ, ਆ ਵੱਡੀ, ਛੋਟੀ ਨੂੰ ਹਜੇ ਅਕਲ ਨਹੀਂ, ਛੋਟੀ ਕਹੇ ਨਹੀਂ ਲੱਗਦੀ। ਜੇ ਹੁਣ ਮੈਂ ਮੁੰਡੇ ਨੂੰ ਉੱਥੇ ਬੈਠੇ ਨੂੰ ਫੋਨ ਕਰਦੀ ਆ, ਫੇਰ ਮੁੰਡਾ ਹੋਰ ਟੈਨਸ਼ਨਾਂ 'ਚ ਪਈ ਜੂਗਾ। ਪਰ ਹੁਣ ਛੱਡਦੀ ਨਹੀਂ, ਛੱਡੂਗੀ ਏਕਾ ਕਰਾ ਕੇ ਇਹਨਾਂ ਦਾ, ਪਾੜਕ ਪਾ ਕੇ ਇੱਕ ਇਹਨਾਂ ਦਾ ਤੜਾ ਕੇ ਛੱਡੂ ਬਸ। ਹੁਣ ਮੈਂ ਵੀ ਪਿਓ ਨੇ ਧੀ ਨਹੀਂ ਜੰਮੀ, ਇਹ ਵੀ ਦੇਖ ਲਿਓ। ਜੇ ਤੁਹਾਡਾ ਨਾਂ ਤੁਸੀਂ ਕ- ਸਿਰ ਜੋੜ ਕੇ ਕਰਦੀਆਂ ਨਾ ਗੱਲਾਂ, ਮੈਨੂੰ ਤਪਾ ਰੱਖਿਆ ਤੁਸੀਂ ਨੇ, ਕੋਈ ਗੱਲ ਨਹੀਂ, ਤੁਹਾਡਾ ਵੀ ਹੁਣ ਮੈਂ ਦੇਖਿਓ ਸਹੀ, ਪਾਉਂਗੀ ਕਬਾੜੇ ਤੁਹਾਡੇ ਵੱਡੇ ਵੱਡੇ। ਆਏ ਨਹੀਂ ਲੋਟ ਆਉਂਦੀਆਂ ਤੁਸੀਂ। ਆ ਵੱਡੀ ਨੂੰ ਤਾਂ ਜਮੀ ਸੰਗ ਨਹੀਂ, ਵੱਡੀ ਨੇ ਤਾਂ ਉਹ ਵੀ ਮੰਗ ਲਾ ਰੱਖੀ ਛੋਟੀ ਵੀ, ਆਪੀ ਬੁੜੀ ਬੋਲਦੀ ਆ ਬੋਲ ਕੇ। ਸਿਮਰਨ, ਆ ਸਬਜ਼ੀ ਲੈ ਜਾ ਪੁੱਤ।
ਆ ਗਈ ਬੇਬੇ।
ਨਾ ਚੀਰਤੀ। ਹੋਰ ਹੁਣ ਉਹਨੂੰ ਕਹਿੰਦੀ ਧਰਨ ਨੂੰ ਸਬਜ਼ੀ।
ਕੋਈ ਨਾ ਬੇਬੇ, ਮੈਂ ਹੀ ਕਰ ਲੂੰਗੀ ਉਧਰ ਕੂੜਾ ਬੇਬੇ ਤੂੰ ਤਾਂ ਹੀ ਕਰੀ ਜਾਂਦੀ ਹੈਗੀ।
ਉਹੀ ਕਿਉਂ ਕਰੀ ਜਾਂਦੀ ਆ?
ਲੋਕ ਤਾਂ ਕਹਿੰਦੇ ਤੁਸੀਂ ਏਕਾ ਰੱਖੋ ਹੈਂ, ਤੇ ਤੁਸੀਂ ਕਹੀ ਨਾ ਵੀ
ਹਾਂ ਨਹੀਂ, ਮੈਂ ਭੈਣ ਪੁੱਤ ਮੈਂ ਵਰਤੀਆਂ ਇਹਦੇ ਨਾਲ ਵਰਤੀ ਹੋਈਆਂ ਮੈਂ ਇਹਦੇ ਅਗਲਾ ਪਿਛਲਾ ਵੀ ਇਹਦੇ ਅਗਲਾ ਪਿਛਲੇ ਵੀ ਚੜ ਕੇ ਆ ਜਾਂਦੇ ਨੇ।
ਤੇ ਮੈਨੂੰ ਵੀ ਦੋ ਸਾਲ ਹੋ ਗਏ ਬੇਬੇ ਆਈ ਨੂੰ, ਮੈਨੂੰ ਵੀ ਹੁਣ ਪਤਾ ਹੀ ਹੈ ਵੀ ਕੌਣ ਚੰਗਾ ਵਾ।
ਆ ਤੇਰੇ ਤੇ ਲਿਆਂਦਾ ਜਦੋਂ ਉਦੋਂ ਪਤਾ ਲੱਗੂ ਉਹਦੇ ਭਾਈ ਨਾਲੇ ਮਾਂ ਪਿਓ ਵੀ ਛੋਟੀ ਮੇਰੇ ਨਾਲ ਐ ਕਰਦੀ, ਤੈਨੂੰ ਫੇਰ ਚਾਨਣ ਹੋਊਗਾ।
ਕੋਈ ਨਾ ਬੇਬੇ, ਉਦੋਂ ਦੀ ਉਦੋਂ ਦੇਖੀ ਜਾਊਗੀ, ਉਹਨਾਂ ਦੀ ਉਦੋਂ ਦੇਖੀ ਜਾਊ, ਹੁਣ ਤਾਂ ਨਾ ਫਰਕ ਪਵਾ।
ਨਹੀਂ ਤੈਨੂੰ ਮੈਂ ਕਹਿ ਤਾ ਫਿਰ, ਨਹੀਂ ਮੈਨੂੰ ਮੁੰਡੇ ਨੂੰ ਫੋਨ ਕਰਨਾ ਪਊਗਾ ਉਹਨੇ ਨੂੰ, ਇਹ ਦੇਖ ਲਾ।
ਤੇ ਉਹਨਾਂ ਨੂੰ ਫੋਨ ਆਇਆ ਤਾਂ ਉਹਨਾਂ ਨਾਲ ਗੱਲ ਕਰਾਉਂਦੀ ਦਾ।
ਹਾਂ ਹਾਂ ਕਿਉਂ
ਬੇਬੇ, ਚੰਗੀ ਗੱਲ ਨਹੀਂ ਹੈਗੀ ਤੇਰੀ, ਲੋਕਾਂ 'ਚ ਤੂੰ ਫਾ- ਫਾਟਕ ਪਵਾਈ ਜਾਂਦੀ ਐ।
ਬੇਬੇ ਦੀਦੀ ਫਰਕ ਪਵਾਈ ਜਾਂਦੀ ਆ ਆਪਣਾ।
ਪਾਠਕ ਕਾਹਦੇ ਪਾਉਣੀਆਂ? ਮੈਂ ਤਾਂ ਸੱਚੀ ਗੱਲ ਕਹਿਣੀ ਆ।
ਨਾ ਇਹ ਸੱਚੀ ਗੱਲ ਹੈ, ਲੋਕ ਤਾਂ ਕਹਿੰਦੇ ਨੇ ਵੀ ਸਾਡੀਆਂ ਬਹੂਆਂ ਦਾ ਏਕਾ ਹੋਵੇ, ਤੂੰ ਫਰਕ ਪਵਾਈ ਜਾਂਦੀ ਐ।
ਤੂੰ ਝੰਡੇ ਹੇਠ ਲੀਆਂ, ਇਹਨੂੰ ਵੀ ਮਗਰ ਲਾ ਰੱਖਿਆ, ਝੰਡੇ ਹੇਠ ਲਈ ਨੀ ਤੂੰ।
ਬੇਬੇ
ਹਾਂ ਹੋਰ ਹੁਣ
ਨਾ ਮੈਂ ਕੀ ਫਰਕ ਪਵਾਤਾ? ਮੈਂ ਉਹੀ ਗੱਲ ਵੀ ਸਾਡਾ ਏਕਾ, ਅਸੀਂ ਏਕਾ ਕਰਕੇ ਕੰਮ ਕਰ ਲੈਂਦੇ ਹਾਂ, ਤੂੰ
ਹੋਰ ਸਾਡਾ ਫਰਕ ਪਵਾਈ ਜਾਂਦੀ ਆ ਲੈ ਬੇਬੇ।
ਹਾਂ ਕਰਦੀ ਆ ਕੰਮ।
ਤਾਂ ਹੀ ਮੱਚਦੀ ਐ ਨਾ।
ਤੂੰ ਇਹ- ਇਹਨੂੰ ਮਗਰ ਲਾਈ ਰੱਖਦੀ ਐ ਵੀ ਬੁੜੀ ਨੂੰ ਐ ਟੰਗੀ ਸੂਲੀ ਤੇ।
ਹਾਂ,
ਐ ਨੀ ਮੈਂ ਟੰਗੀ ਜਾਂਦੀ, ਐ ਨੀ ਮੈਂ ਟੰਗੀ ਜਾਂਦੀ।
ਮੈਂ ਤਾਂ ਕੋਈ ਮਗਰ ਨਹੀਂ ਲਾਇਆ, ਅਸੀਂ ਤਾਂ ਰਲ ਕੇ ਕੰਮ ਕਰਦੀਆਂ, ਅਸੀਂ ਤਾਂ ਉਹੀ ਗੱਲ ਦੋਨੇ ਭੈਣਾਂ
ਹਾਂ
ਟਾਈਮ ਨਾਲ
ਬਣੀਆਂ ਹੋਈਆਂ ਗੀਆਂ।
ਕਰੋ ਆਹੋ, ਮੈਨੂੰ ਪਤਾ ਹੁਣ ਤੇਰੀ ਪੂਰੀ ਫੂਕ ਐ ਇਹਨੂੰ ਭਰੀ ਹੋਈ।
ਕੰਮ ਨਿਬੇੜ ਲੈਂਦੀ ਹਾਂ ਅਸੀਂ ਤਾਂ, ਦਸ ਨੌ ਵਜੇ ਤੱਕ ਕੰਮ ਨਿਬੇੜ ਕੇ ਸਿਰ ਸਿਰ ਬਾਹ ਕੇ ਬਹਿ ਜਾਂਦੀ ਹਾਂ।
ਕੋਈ ਮੇਰੇ ਤਾਂ ਫੂਕ ਨਹੀਂ ਹੈਗੀ, ਅਸੀਂ ਤਾਂ ਏਕਾ ਕਰਕੇ ਉਹੀ ਗੱਲ ਵੀ ਚੱਲ
ਹਾਂ ਹਾਂ ਜੇ ਹੁਣ ਬਾਹਲਾ ਉਹ ਕਰੂੰਗੀ ਫਿਰ ਪੇਕਿਆਂ ਨੂੰ ਬੁਲਾਉਣ ਜਾਣਦੀ ਐ ਬਸ।
ਨਾ ਵੀ ਸਾਡੇ ਬੰ- ਸਾਡੇ ਬੰਦੇ ਤਾਂ ਹੁਣ ਵੀ ਬਾਹਰ ਬੈਠੇ ਨੇ, ਅਸੀਂ ਉਹੀ ਗੱਲ ਵੀ ਰਲ ਕੇ ਕੰਮ ਕਰ ਲੈਂਦੀਆਂ ਦੋਨੇ ਭੈਣਾਂ ਅਸੀਂ।
ਆ ਜਾਣਗੇ ਪੇਕੇ, ਆ ਜਾਣਗੇ ਹਜੇ ਗਏ ਘਰ ਦੇ। ਹਾਂ ਕਿੱਥੋਂ ਮੇਰੇ ਨਾਲ
ਉਹ
ਹਾਂ,
ਇਹਨਾਂ ਨਾਲ ਬਾਹ ਪੈ ਗਿਆ ਗਏ ਘਰਾਂ ਦੀਆਂ ਨਾਲ, ਐਡੀਆਂ ਸੁਥਰੀਆਂ ਇਹ, ਐਡੀਆਂ ਇਹ ਕਬੱਟੀਆਂ ਬਾਖਰੂ
ਬਾਹਲਾ ਨਾ ਬੋਲ ਬੇਬੇ ਤੂੰ।
ਸਾਨੂੰ ਗਏ ਹੋਏ ਘਰਾਂ ਦੀਆਂ ਨਾ ਕਹਿ।
ਗਏ ਘਰ ਦੀ ਕਹੂੰ ਮੈਂ ਤਾਂ,
ਹਾਂ, ਬਾਹਲਾ ਨਾ ਬੋਲ,
ਹਾਂ, ਅਸੀਂ ਤਾਂ ਉਹੀ ਗੱਲ, ਅਸੀਂ ਤਾਂ ਰਲ ਕੇ ਕੰਮ ਕਰਦੇ।
ਜਦੋਂ ਤੁਸੀਂ ਹੈ ਹੀ ਨਹੀਂ ਗਏ ਘਰਾਂ ਦੀਆਂ ਨਾ ਹੋਣ ਜੀ।
ਬੇਬੇ, ਸਾਨੂੰ ਗਏ ਹੋਏ ਘਰਾਂ ਦੀਆਂ ਨਾ
ਬਾਹਲਾ ਨਾ ਬੋਲ ਬੇਬੇ
ਤੂੰ
ਕਹਿ, ਮੈਂ ਤੈਨੂੰ ਦੱਸ।
ਤੂੰ।
ਮੈਂ ਆਈ ਕਹੂੰ, ਕੀ ਲੈ ਕੇ ਆਈ ਸੀ ਜਿੱਦੇ ਤੂੰ ਵਿਆਹੀ ਸੀ? ਤੇਰੇ ਪਿਓ ਨੇ ਕੀ ਦਿੱਤਾ ਸੀ? ਦੱਸ ਮੈਨੂੰ ਕੀ ਦਿੱਤਾ ਸੀ?
ਕਿਉਂ ਦਿੱਤਾ ਕਿਉਂ ਨਹੀਂ ਹੈਗਾ? ਸਾਰਾ ਕੁਝ, ਸਾਰਾ ਕੁਝ ਹੀ ਦਿੱਤਾ
ਸਾਰਾ ਕੁਛ ਹੀ ਦਿੱਤਾ ਸੀ, ਦਿੱਤਾ ਕਿਉਂ ਨਹੀਂ?
ਕੀ ਦਿੱਤਾ ਸੀ ਦੱਸ?
ਨਾ ਉਹਦੇ।
ਉਹਦੇ ਤਾਂ ਆਦਰ ਕੇ ਗਿਆ ਸੀ ਮੈਂ ਐ ਕਰੂੰਗਾ, ਮੈਂ ਐ ਕਰੂੰਗਾ। ਹੁਣ ਉਹਨੂੰ ਚੌਰੇ ਨੂੰ ਸ਼ਰਮ ਨਹੀਂ ਆਉਂਦੀ, ਮੰਗਰ ਲੱਗ ਕੇ ਧੀ ਦੇ ਆ ਜਾਂਦਾ ਤੀਜੇ ਦਿਨ।
ਫਿਰ ਉਹਦੇ ਤੂੰ ਨਾ ਵਿਆਹੁੰਦੀ, ਤੈਨੂੰ ਪਤਾ ਹੀ ਸੀਗਾ ਵੀ ਗਏ ਘਰਾਂ ਦੀਆਂ ਨੇ ਕਿ ਕਿਹਦੀਆਂ ਨਾ।
ਹਾਂ ਗਏ ਆਹੋ,
ਵੱਧ ਘੱਟ ਨਾ ਬੋਲ ਤੂੰ, ਸਾਤੋਂ ਛਿੱਤਰ
ਹਾਂ ਬੋ ਹਾਂ ਬੇਬੇ,
ਮੈਂ ਤਾਂ ਆਈਂ
ਖਾ।
ਹਾਂ।
ਬੋਲੂੰਗੀ।
ਹਾਂ, ਸਾਤੋਂ ਛਿੱਤਰ ਖਾ
ਹਾਂ
ਅਰੇ ਫਿਰ ਸਾਂਭ ਵੀ
ਲੇਂਗੀ ਤੂੰ, ਮੈਂ ਤੈਨੂੰ
ਆਹੋ,
ਦੇਵਾਂਗੇ ਫਿਰ ਅਸੀਂ।
ਦੱਸਾਂ।
ਕਿਵੇਂ ਕੀ ਕਰ ਦੇਂਗੀ ਤੂੰ?
ਹਾਂ,
ਹਾਂ, ਲਾ ਵੀ ਦੇਵਾਂਗੇ ਫਿਰ ਅਸੀਂ।
ਆ ਜਾ ਫਿਰ, ਲਾ ਕੇ ਦੇਖ ਲੈ, ਲਾ ਦੋਗੇ ਮੇਰੇ।
ਹਾਂ ਫਿਰ ਤੇ ਹੋਰ ਹੁਣ
ਆ ਜਾਓ,
ਜਦੋਂ ਤੂੰ ਬਾਹਲਾ ਬੋਲਦੀ ਚੰਬੜੀ ਨਹੀਂ, ਫਿਰ
ਆ
ਬਾਹਲਾ ਨਾ ਬੋਲ।
ਲਾਉਣਾ ਹੀ ਪੈਣਗੀਆਂ।
ਜਾ ਫਿਰ, ਆ ਜਾਓ ਫਿਰ, ਆ ਬੈਠੀਆਂ
ਹਾਂ
ਹਾਂ, ਸਾਨੂੰ ਗਏ ਹੋਏ ਘਰਾਂ ਦੀਆਂ ਨਾ ਕਹਿ, ਮੈਂ ਤੈਨੂੰ ਦੱਸਾਂ।
ਕੱਲੀਆਂ ਮੈਂ, ਨਾਲੇ ਕੋਈ ਨਹੀਂ ਹੈਗਾ, ਮੇਰੇ ਮੁੰਡੇ ਤਾਂ ਬਾਹਰ ਬੈਠੇ
ਹਾਂ, ਆ ਜਾ ਦੀਦੀ,
ਹਾਂ,
ਨੇ।
ਤੂੰ ਬੋਲੀ ਨਾ,
ਸਾਰਾ ਕੁਝ ਹੀ ਹੈ ਸਾਡੇ।
ਆ ਜਾਓ ਫਿਰ, ਆ ਜਾ, ਆ ਜਾ,
ਬਸ ਆ ਜਾ।
ਬਾਹਲਾ ਬੋਲਦੀ ਐ
ਆ ਜਾ ਹੁਣੀ ਆ ਜਾ।
ਹਾਂ ਦੇਖ ਤਾਂ ਸਹੀ।
ਕਿਵੇਂ ਗਏ ਘਰਾਂ ਦੀਆਂ ਨੇ ਤਪਾ ਲਈ ਮੈਂ ਕੱਲੀ ਕਰੀ, ਕਰਨਾ ਹੀ ਪਊਗਾ ਕੁਛ ਇਹਨਾਂ ਦਾ ਹੱਲ,
ਇਹ, ਬੋਲਣੀ ਬਾਹਲਾ ਸਿੱਖੀ ਐ। ਦੇਖ ਲੈ, ਉਹੀ ਮੱਚੀ ਜਾਂਦੀ ਐ ਵੀ ਇਹਨਾਂ ਦਾ ਏਕਾ ਕਿਉਂ ਐ, ਵੀ ਤੈਨੂੰ ਐ ਨਹੀਂ ਸ਼ਰਮ ਆਉਂਦੀ ਵੀ ਮੇਰੇ ਪੁੱਤ ਤਾਂ ਬਾਹਰ ਬੈਠੇ ਨੇ, ਨੂੰਹਾਂ ਨਾਲ ਮੈਂ ਬਣਾ ਕੇ ਰੱਖਾਂ ਹੈ।
ਕਰਨਾ ਹੀ ਪਊਗਾ ਮੈਨੂੰ ਕੁਛ ਹੱਲ ਇਹਨਾਂ ਦਾ। ਬਾਖਰੂ ਇੰਨੀ ਇਹ ਹੰਕਾਰੀ ਵੱਡੀ, ਇੰਨੀ ਹੰਕਾਰੀ, ਓ ਕੀ ਕੰਧਾਂ ਤੇ ਲੋਕਾਂ ਨੂੰ ਚੜਾਉਂਦੀਆਂ ਨੇ ਬਾਖਰੂ, ਇੰਨਾ ਡੰਡ ਪਾਉਣਾ ਇਹਨਾਂ ਨੇ, ਲੋਕਾਂ ਨੂੰ ਤਮਾਸ਼ਾ ਦਿਖਾਉਣਾ। ਓਏ ਹੋਏ ਹੋਏ, ਵਾਹਿਗੁਰੂ ਵਾਹਿਗੁਰੂ। ਕਰੂੰਗੀ ਤੇਰੇ ਪਿਓ ਨੂੰ ਫੋਨ, ਰਿਕਾਰਡ ਗੱਲਾਂ ਕਰੀ ਜਾਂਦੀ ਆ ਉਹਨੂੰ ਚੌਰੇ ਨੂੰ। ਹਾਂ ਤੀਜੇ ਦਿਨ ਆ ਜਾਂਦਾ ਚੜ੍ਹ ਕੇ ਇੱਥੇ, ਸ਼ਰਮ ਨਹੀਂ ਹਯਾ ਨਹੀਂ ਕੋਈ।
ਮਾਸੀ ਕੋਲੇ ਹੀ ਗੇੜਾ ਮਾਰੇ ਕੋਈ।
ਕਿਵੇਂ ਮਾਸੀ, ਉਧਰ ਹੀ ਬੈਠੀ ਐ?
ਹੋਰ ਠੀਕ ਆ ਪੁੱਤ?
ਹਾਂ।
ਹੋਰ ਦੱਸ, ਘਰੇ ਠੀਕ ਠਾਕ ਨੇ?
ਵਧੀਆ ਸਾਰੇ। ਆਪਣੇ ਆਪਣੇ ਸਾਰੇ ਵਧੀਆ ਨੇ, ਮੰਮੀ ਹੋਰੀ ਵੀ।
ਹੋਰ ਤੇਰੀ ਮੰਮੀ ਰੀ? ਚਲੋ ਵਧੀਆ ਪੁੱਤ, ਵਧੀਆ ਹੀ ਚਾਹੀਦੀ ਹੈ।
ਹੋਰ ਭਾਬੀ ਹੋਰੀਆਂ ਨੀ ਦੀਦੀਆਂ?
ਇੱਥੇ ਫਿਰਦੀਆਂ ਹੋਣਗੀਆਂ ਪੁੱਤ ਕੋਈ।
ਤੂੰ ਕਿਵੇਂ ਉਧਰ ਹੀ ਬੈਠੀ ਐ?
ਵੇ ਭਾਈ, ਮੈਂ ਤਾਂ ਬਸ ਪੁੱਛੀ ਨਾ ਪੁੱਤ।
ਕਿਉਂ?
ਹੂੰ ਭਾਈ।
ਠੀਕ ਆ ਮਾਸੀ, ਵਧੀਆ। ਤੂੰ ਕਿਵੇਂ ਐ?
ਮੈਂ ਤਾਂ ਠੀਕ ਆ ਪੁੱਤ, ਬਸ ਪਤਾ ਹੀ ਹੈ ਤੈਨੂੰ।
ਭਾਬੀ ਹੋਰੀਆਂ ਭਾਬੀ ਹੋਰੀਆਂ ਕਿੱਥੇ ਆ?
ਇੱਥੇ ਫਿਰਦੀਆਂ ਹੋਣਗੀਆਂ ਭਾਬੀ ਰੀਆਂ ਕਿਤੇ, ਹੋਰ ਕੀ ਭਾਬੀ ਰਾਂ ਨੇ।
ਭਾਬੀ, ਪਾਣੀ ਲਿਆ ਦੇ, ਪਤਾ ਨਹੀਂ ਲੱਗਦਾ ਤੁਹਾਨੂੰ ਵੀ ਕੋਈ ਆਇਆ ਘਰੇ?
ਨਾ ਨਾ ਆ ਇੰਨਾ ਪੁੱਤ ਕਿੱਥੇ, ਉੱਕ ਵਾਂਗੂ ਬੈਠੀ ਰਹਿਣੀ ਐ, ਝਾਕੀ ਜਾਨੀ ਆ।
ਅੰ-
ਨਾ ਕਦੇ ਮੰਮੀ, ਨਾ ਕਦੇ ਬੀਬੀ, ਨਾ ਕਦੇ ਨਾ ਹੀ ਲੈ ਕੇ ਬੁਲਾ ਲਿਆ ਕਰਨ ਮੈਨੂੰ।
ਅੰਦਰੋਂ ਹੀ ਨਹੀਂ ਨਿਕਲਦੀਆਂ।
ਹੋਰ ਤਾਂ ਕਿੱਧਰ ਖਾਧੀਆਂ ਘੜੀਆਂ ਮੰਮੀ ਡ- ਬੀਬੀ ਤਾਂ।
ਨਹੀਂ ਆਏ ਕਿਵੇਂ?
ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਭਾਬੀ, ਕਿਵੇਂ?
ਪੁੱਛ ਨਾ ਭਾਈ ਬਸ, ਜੇ ਇਹਨੂੰ ਸਮਝਾਉਣੀ ਆ ਤਾਂ ਇਹ ਨਹੀਂ ਮੇਰੇ ਮਗਰ ਲੱਗਦੀ। ਇਹ ਤਾਂ ਉਹਨੇ ਮੇਮਣੀ ਵਾਂਗੂ ਵੱਡੀ ਨੇ ਜਮਾ ਪੱਟ ਰੱਖੀ, ਜਮਾ ਮਗਰ ਲਾ ਰੱਖੀ ਹੈ। ਮੇਰੀ ਤਾਂ ਗੱਲ ਇਹ ਵੀ ਨਹੀਂ ਸੁਣਦੀ। ਜੇ ਮੈਨੂੰ ਕਹਿੰਦੀ ਵੀ ਤੂੰ ਮੇਰੀ ਧੀ ਬਣ ਜਾ, ਨਾ ਕੁੜੇ ਮੇਰੀ ਧੀ ਨਹੀਂ, ਤੂੰ ਮੇਰੀ ਗੱਲ ਸੁਣ ਲਿਆ ਕਰ ਵੀਰ ਨਾ।
ਤੁਹਾਡੀ ਮਾੜੀ ਗੱਲ ਆ ਭਾਈ, ਪੁੱਤ ਤਾਂ ਇਹਦੇ ਬਾਹਰ ਹੈ, ਤੁਸੀਂ ਇਹਨੂੰ ਕੱਲੀ ਨੂੰ ਤੰਗ ਕਰਦੇ ਹੋ ਮਾੜਾ ਮੋਟਾ।
ਬਾਈ ਬੇਬੇ ਵੀ ਨੀ ਦੇਖਦੀ, ਆ- ਆ- ਇੱਕ ਨੀ ਰੱਖਣ ਦਿੰਦੀ ਸਾਨੂੰ।
ਦੇਖ ਲਾ।
ਉਹਨੂੰ ਆਖੋ ਤੇ ਤੂੰ ਸਿੱਧਾ ਹੀ ਬੋਲਿਆ ਕਰ ਆਖ ਵੱਡੀ ਨੂੰ ਬਈ ਵੱਡੀ ਆ ਉਹ ਮੈਥੋਂ।
ਵੱਡੀ ਨੂੰ ਮੈਨੂੰ ਪੰਦਰਾਂ ਸਾਲ ਹੋ ਗਏ ਪੁੱਤ, ਵੱਡੀ ਨੂੰ ਆਈ ਨੂੰ।
ਹੂੰ।
ਮੈਨੂੰ ਪਤਾ ਵੀ ਵੱਡੀ ਦੇ ਪੇਕੇ ਤੇ ਇਹਦਾ ਖਾਨਦਾਨ ਕਿਹਾ ਜੇ ਗਏ ਘਰ ਦੀ ਦਾ।
ਲੈ ਦੇਖ ਬੇਬੇ ਕਿਵੇਂ ਬੋਲਦੀ ਆ।
ਹਾਂ, ਫਿਰ ਮੈਂ ਤਾਂ ਹੀ ਬੋਲੂ,
ਅੱਜ ਤਾਂ ਵੱਡੀ ਨੂੰ ਵੱਡੀ ਨੂੰ ਕਹੀ ਜਾਂਦੀ, ਕੱਲ ਨੂੰ ਮੈਨੂੰ ਆਖੂਗੀ।
ਮੈਂ ਤਾਂ ਹੀ ਕਹੂੰ, ਤੈਨੂੰ ਕਿਉਂ ਕਹੂੰ ਜੇ ਤੂੰ ਮੇ- ਮੇਰੀ ਧੀ ਬਣਦੀ ਨਹੀਂ।
ਜੇ ਤੁਸੀਂ ਬਣ ਕੇ ਚੱਲੋਗੇ ਤਾਂ ਕੁਛ ਨਹੀਂ ਕਹਿੰਦੀ, ਇਹਦਾ ਕੋਈ ਦਿਮਾਗ ਨਹੀਂ ਹੱਲਿਆ ਹੈਗਾ।
ਹਾਂ, ਮੈਂ ਤਾਂ ਦਿਮਾਗ ਹੀ ਹਿੱਲਿਆ।
ਬਾਈ ਤੂੰ ਤਾਂ ਬੇ- ਬੇਬੇ ਦੀ ਮਿਹਨਤ ਕਰਾਈ ਇਹਨਾਂ ਤਾਂ ਬਈ ਆਪਦੀ ਦੀ ਕਰਾਏਗਾ।
ਲੈ ਬੇਬੇ ਦੀ ਮੈਂ ਕਿਉਂ ਕਰਾਈ ਜਾਂਦਾ ਗਾ?
ਸੁਣ ਲਈ ਪੁੱਤ, ਵੱਡੀ ਅਜੇ ਆਈ ਨਹੀਂ, ਵੱਡੀ ਨੂੰ ਸੁਣਿਆ ਨਹੀਂ, ਉਹਦੇ ਕੰਨਾਂ 'ਚ ਪੋਹੇ ਦਿੱਤੇ ਨੇ। ਆਹ ਕੁਛ ਹੈ ਇੱਥੇ। ਫਿਰ ਅਗਲਾ ਕਹਿੰਦਾ ਵੀ ਬੋਲਦੀ ਹੈ ਬੁੜੀ।
ਮੈਂ ਵੀ ਆ ਗਿਆ, ਮੈਂ ਮਾਸੀ ਉਧਰ ਹੀ ਕਿਵੇਂ ਬੈਠੀ ਆ? ਮੈਂ ਅੱਗੇ ਤਾਂ ਵਧੀਆ ਹੱਸਦੀ ਖੇਡਦੀ, ਐ ਨਹੀਂ ਪਤਾ ਵੀ ਇਹਨਾਂ ਨੇ ਠੱਠ ਕਰ ਰੱਖੀ ਹੈ।
ਹਾਂ, ਮੈਂ ਤਾਂ ਬਸ ਨਾ ਬਾਹਰਲੇ ਮੁੰਡਿਆਂ ਨੂੰ ਫੋਨ ਕਰਨ ਜੋਗਰੀਆਂ।
ਨਾ ਤੂੰ ਬਾਈ ਵਰਗਿਆਂ ਨੂੰ ਨਹੀਂ ਫੋਨ ਲਾਇਆ ਵੀ ਇਹੋ ਜਿਹਾ ਕੁਛ ਕਰਦੀਆਂ?
ਉਹ ਕਹਿੰਦੇ ਨਾ, ਮੈਂ ਤਾਂ ਲਾਇਆ ਨਹੀਂ ਭਾਈ। ਮੈਂ ਕਿਹਾ ਉਹ ਫਿਰ ਉਦੋਂ ਕਹਿਣਗੇ ਵੀ ਮੰਮੀ ਕੱਟਦੀ ਨਹੀਂ ਹੈਗੀ।
ਨਾ ਮਾਸੀ ਮਾਸੜ ਨੂੰ ਫੋਨ ਕਰ ਦਿੰਦੀ ਵੀ ਭਾਈ ਇਹੋ ਜਿਹਾ ਕੁਛ ਕਰਦੀਆਂ ਨੇ ਇਹ।
ਵੇ ਉਹ ਵੱਡੀ ਦੇ ਤਾਂ ਆ ਜਾਂਦੇ ਨੇ ਚੜ ਕੇ ਤੀਜੇ ਦਾ ਨਾ ਵੀ ਤੂੰ ਐਂ ਕਰਦੀ ਆ, ਐਂ ਕਰਦੀ ਆ ਸਾਡੀ ਕੁੜੀ ਨੂੰ। ਉਹ ਤਾਂ
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭਾਬੀ।
ਹੋਰ ਠੀਕ ਹੈ?
ਹਾਂ, ਠੀਕ ਹੈ, ਵਧੀਆ।
ਕਿਵੇਂ ਗੇੜਾ ਮਾਰਿਆ?
ਮੈਂ ਤਾਂ ਸਪਰੇਅ ਜੀ ਲੈਣ ਆਏ, ਮੈਂ ਕਿਹਾ ਚੱਲ ਮਾਸੀ ਕੋਲੇ ਜਾ ਆਈਏ।
ਚਲ ਵਧੀਆ। ਹੋਰ ਮਾਸੀ ਵਰਗੇ ਠੀਕ ਹੈ?
ਹਾਂ, ਵਧੀਆ।
ਚਲ ਵਧੀਆ ਗੇੜਾ ਮਾਰ ਲਿਆ।
ਹੋਰ?
ਹੋਰ ਠੀਕ ਹੈ ਬਸ, ਤੂੰ ਸੁਣਾ।
ਵਧੀਆ।
ਘਰੇ ਕਿਵੇਂ ਕਲੇਜਾ ਪਾ ਰੱਖਿਆ?
ਕਲੇਸ਼ ਕੋਈ ਨਹੀਂ ਬਈ, ਬੇਬੇ ਨਾ ਸਾਡਾ ਇੱਕ ਨਹੀਂ ਜਰਦੀ ਹੈਗੀ, ਅਸੀਂ ਰਲ ਕੇ ਕੰਮ ਕਰ ਲੈਣੀ ਆ ਮੈਂ ਤੇ ਛੋਟੀ, ਤੇ ਬਸ ਕਹਿੰਦੀ ਥੋੜਾ ਫਰਕ ਪਵਾ ਕੇ ਛੱਡੂੰਗੀ ਵੀ ਉਹ ਤੇਰੇ ਪੁੱਤ ਤਾਂ ਬਾਹਰ ਬੈਠੇ ਨੇ, ਵੀ ਅਸੀਂ ਤੇਰੀਆਂ ਧੀਆਂ, ਜੇ ਤੂੰ ਧੀਆਂ ਬਣਾ ਕੇ।
ਭਾਬੀ ਡਰਨੇ ਬਣ ਕੇ ਖੜ ਗਈਆਂ, ਤੁਹਾਨੂੰ ਇੰਨੀ ਕੁ ਤਾਂ ਅਕਲ ਹੈਗੀ ਹੈ ਵੀ ਬਹਿ ਜਾਈਏ ਅਸੀਂ।
ਦੇਖ ਲੈ ਪੁੱਤ, ਹੁਣ ਦੇਖੀ ਚੱਲ।
ਬਾਈ ਕੋਈ ਨਾ ਬਹਿ ਜਾਂਗੇ, ਤੂੰ ਬੈਠਾ ਬਾਈ ਬੈਠਾ ਰਹਿ, ਕੋਈ ਨੀ ਬਹਿ ਜਾਂਗੇ।
ਤੁਸੀਂ ਵੀ ਬਹਿ ਜਾਓ, ਕੋਈ
ਕੁਰਸੀਆਂ ਚੱਕ ਲਿਆ ਚਲੋ।
ਹਾਂ,
ਗੱਲਬਾਤ ਕਰ ਲਓ, ਡਰਨੇ ਬਣ ਗਏ ਤੁਸੀਂ ਤਾਂ।
ਡਰਨੇ ਦਾ ਇਹ ਫਿਰ ਇਹ ਤਾਂ ਵਾਲੀਆਂ ਸਿਆਣੀਆਂ ਨੇ।
ਨਾ ਨਾ ਬਹਿ ਜਾ।
ਬੁੜੀ ਮਾੜੀ ਆ, ਬੁੜੀ ਇਹਨਾਂ ਦਾ ਏਕਾ ਨਹੀਂ ਕਰਨ ਦਿੰਦੀ।
ਬਾਈ ਤੂੰ ਤਾਂ ਆਪ ਬੇਬੇ ਦੇ ਮਗਰ ਹੀ ਲੱਗ ਗਿਆ।
ਮੇਰੀ ਗੱਲ ਸੁਣ ਬਈ, ਇਹ ਅਸੀਂ ਉਹੀ ਗੱਲ ਰਲ ਕੇ ਕੰਮ ਕਰ ਲੈਣੀ ਆ, ਇਹਨੂੰ ਆਏ ਨਹੀਂ ਪਤਾ ਲੱਗਦਾ ਵੀ ਮੇਰੇ ਪੁੱਤ ਬਾਹਰ ਬੈਠੇ ਨਾ, ਜੇ ਸਾਡੇ ਨਾਲ ਬਣਾ ਕੇ ਰੱਖੇ ਵੀ ਅਸੀਂ ਟਾਈਮ ਨਾਲ ਕੰਮ ਨਿਬੇੜ ਕੇ ਆਪਦਾ ਬੈਠਣਾ ਹੀ ਹੈ, ਐਂ
ਨੌ ਵਜੇ ਤੈਨੂੰ ਕੰਮ ਨਿਬੇੜ ਲੈਣੀ ਆ।
ਹੂੰ।
ਕਰ ਲੋ ਬਾਹ ਕਰ ਲੋ, ਕਰਦੇ ਕੰਮ 'ਚ ਵੀ ਟੋਕਾ ਟਾਕੀ ਕਰੀ ਜਾਂਦੀ ਹੈ, ਫਿਰ ਇਹਨੂੰ ਮਾੜਾ ਮੋਟਾ ਸੋਚਣਾ ਚਾਹੀਦਾ।
ਤੇਰੇ ਵੀ ਬਈ ਘਰੇ ਹੈਗੇ ਆ ਜਵਾਕ, ਜੇ ਹੁਣ ਤੇਰੀ ਤੇਰੀ ਬਹੂ ਨੂੰ ਅਗਲਾ ਕੋਈ ਐ ਕਰੀ ਜਾਵੇ ਫਿਰ।
ਸਾਡੇ ਤਾਂ ਭਾਈ ਵਧੀਆ ਰਲ ਕੇ ਰਹਿੰਦੇ, ਤੁਹਾਡੇ ਵਾਂਗੂ ਕੁੱਤ ਕਲੇਸ਼ ਨਹੀਂ ਕਰਦੇ। ਬੁੜਾ ਬੰਦਾ ਜਵਾਕਾਂ ਵਰਗਾ ਹੁੰਦਾ, ਚੱਲ ਕਹਿ ਤਾਂ ਤੁਸੀਂ ਚੁੱਪ ਕਰ ਜਾਓ।
ਨਾ ਇਹ ਤਾਂ ਕੋਠਿਆਂ ਦੇ
ਬਈ ਸਾਰਾ ਦਿਨ ਹੀ ਹੁੰਦਾ ਹੈਗਾ,
ਹੈਂ,
ਨਚਾਉਂਦੀਆਂ ਨੇ ਲੋਕਾਂ ਨੂੰ।
ਸਾਰਾ ਦਿਨ ਹੀ।
ਆਂਢ ਗੁਆਂਢ ਨੂੰ ਜਲੂਸ ਨਾ ਦਿਖਾਇਆ ਕਰੋ।
ਨਾ ਰੋਜ਼ ਦਿਖਾਉਂਦੀਆਂ ਨੇ, ਦੋ ਦੋ ਟਾਈਮ ਭਾਈ, ਤਿੰਨ ਤਿੰਨ ਟਾਈਮ ਵੀ ਦਿਖਾਉਂਦੀਆਂ ਨੇ।
ਹੈਂ,
ਤਾਂ ਮੈਂ ਤਾਂ
ਫਿਰ ਉਹ ਚੁੱਪ ਬਾਈ ਕਿੰਨਾ ਕੁ ਚਿਰ ਕਰੂ, ਗਏ ਘਰਾਂ ਦੀਆਂ ਫਲਾਣਾ ਹੈ ਧਮਕਾ ਵੀ ਉਦੋਂ ਵੀ ਤੰਦੀ ਦਾ ਸੀ ਗਏ ਘਰਾਂ ਦੀਆਂ, ਫਿਰ ਤੂੰ ਕਿਉਂ ਰਿਸ਼ਤਾ ਲਿਆ ਹੈ?
ਮੈਂ ਤਾਂ ਕਹੂੰਗੀ ਭਾਈ, ਜਦੋਂ ਫਿਰ ਕੋਈ ਤੁਸੀਂ ਊਂ ਤਾਂ ਤੇਰੇ ਪੇਕੇ ਆ ਕੇ ਨਹੀਂ ਖੜਦੇ, ਹੱਥ ਤੇ ਨਹੀਂ ਥੁੱਕਦੇ, ਕੀ ਲੈ ਕੇ ਆਈਆਂ ਤੀਆਂ ਹੁਣ?
ਸਭ ਕੁਛ ਸਭ
ਜਦੋਂ ਕੋਈ ਹੋ ਜਾਂਦੀ ਹੈ ਲੜਾਈ ਤੇ ਉਦੋਂ ਤੇਰੇ ਪੇਕੇ ਆ ਜਾਂਦੇ ਨੇ,
ਸਭ ਕੁਛ ਕੀਤਾ ਹੈ, ਘਰ ਭਰਤਾ ਤੇਰਾ, ਹੋਰ ਦੱਸ ਤੈਨੂੰ ਕੀ ਚਾਹੀਦਾ ਹੈ?
ਉਦੋਂ ਆ ਜਾਂਦੇ ਨੇ। ਹਾਂ, ਮੈਨੂੰ ਸਾਰਾ ਕੁਝ ਹੀ ਚਾਹੀਦਾ।
ਤੈਨੂੰ ਤਾਂ ਕਿੰਨੇ ਹੀ ਦੇ ਦੇ, ਤੂੰ ਤਾਂ ਰੱਜਦੀ ਨਹੀਂ
ਉਦੋਂ ਉਹ ਵੀ ਨਹੀਂ, ਸਾਈਕਲ ਵੀ ਨਹੀਂ ਸਰਿਆ, ਮੋਟਰਸਾਈਕਲ ਤਾਂ ਦੂਰ ਦੀ ਗੱਲ ਆ।
ਲਾ ਵਾਲਾ
ਆਂਟੀ ਤਾਂ ਨੀ ਵਿੱਚ ਆਉਂਦੀ।
ਨਾ, ਕਿੰਨੇ ਹੀ ਦੇ ਦੇ ਤੈਨੂੰ ਤਾਂ।
ਦੇਖ ਲੈ, ਇਹ ਤਾਂ ਆਪ ਵੀ ਉਹ ਕਰੀ ਜਾਂਦੇ ਨੇ।
ਹਾਂ
ਇਹ ਨਹੀਂ ਲੋਟ ਆਉਂਦੀ ਹੈਗੀ, ਇਹ ਤਾਂ ਹੀ ਕਰੀ ਜਾਊਗੀ।
ਹਾਂ, ਦੇਖ ਲੈ ਪੁੱਤ, ਐਂ ਕਰਦੀਆਂ ਨੇ।
ਇਹਨਾਂ ਦਾ ਜ਼ਿਆਦਾ ਉਹ ਹੈ ਥੋੜਾ ਜਿਹਾ।
ਹੂੰ, ਜਿਆਦੇ ਮੂੰਹ ਖੁੱਲਿਆ, ਡਰ ਨਹੀਂ ਹੈਗਾ।
ਹੂੰ, ਵੱਡਾ ਛੋਟੇ ਨਹੀਂ ਦੇਖਦੀਆਂ ਵੀ ਇਹ ਮੇਰਾ ਕੀ ਲੱਗਦਾ, ਉਹ ਕੀ ਲੱਗਦਾ ਹੈ, ਜ਼ਿਆਦਾ ਚਾਂਬਲੀਆਂ ਨੇ।
ਨਾ ਨਾ, ਵੀ ਕੋਈ ਨਹੀਂ ਦੇਖ। ਮੈਨੂੰ ਤਾਂ ਪੁੱਤ ਕੁਛ ਨਹੀਂ ਆਉਂਦਾ ਹੁਣ ਵੀ ਕੀ ਕਰਾਂ।
ਬਾਈ ਵਰਗੇ ਇੱਥੇ ਹੋਣ ਤਾਂ ਇਹਨਾਂ ਨੂੰ ਛ- ਡਾਂਗਾਂ ਨਾਲ ਛੁਲਕਦੇ ਨੇ, ਫਿਰ ਤਾਂ ਇਹ ਸਿੱਧੀਆਂ ਹੋ ਜਾਣ।
ਫੇਰ ਹੀ ਪਤਾ ਲੱਗੇ, ਫੇਰ ਹੀ ਪਤਾ ਲੱਗੇ ਇਹਨਾਂ ਨੂੰ, ਫੇਰ ਹੀ ਪਤਾ।
ਚੱਲ ਫਿਰ ਮੈਂ ਤਾਂ ਜਾਂਦਾ ਮਾਸੀ, ਚਾਹ ਤਾਂ ਇਹ ਕਿਹੜੀ ਪਿਆਉਣਗੀਆਂ, ਤੂੰ ਭੂਆ ਨੂੰ ਫੋਨ ਕਰ ਦੇ।
ਹਾਂ ਹਾਂ, ਉਸੇ ਨੂੰ ਕਰਦੀ ਆ।
ਭੂਆ, ਹਾਂ, ਮੈਂ ਤਾਂ ਕੁਛ ਕਹਿ ਨਹੀਂ ਸਕਦਾ ਨਾ ਫਿਰ।
ਹਾਂ, ਤੇਰੀ ਗੱਲ ਦੂਰ ਜਾਊ ਪੁੱਤ।
ਹਾਂ, ਅਗਲਾ ਕਹਿੰਦਾ ਬਗਾਨੇ ਘਰੇ ਆ ਕੇ ਸਾਨੂੰ ਐਂ ਬੋਲਦਾ।
ਹਾਂ, ਕੋਈ ਨਾ, ਚਾਹ ਮੈਂ ਕਰ ਦੇਣੀ ਆ।
ਤੂੰ ਭੂਆ ਨਾ ਨਾ ਬਸ ਕਿ ਕਿਹੜੀ ਕ-
ਚੱਲ ਹੁਣ ਤੂੰ ਜਾ ਕੇ ਦੱਸੇਂਗਾ ਤਾਂ ਸਹੀ ਮੇਰੀ ਭੈਣ ਨੂੰ, ਮੇਰੀ ਮਾਸੀ ਇੰਨੀ ਔਖੀ ਐ।
ਹਾਂ।
ਠੀਕ ਆ ਪੁੱਤ, ਚੰਗਾ। ਇਹ ਤਾਂ ਅੰਦਰ ਵਧੀਆ ਦੇ ਗਿਆ ਆਮਨਾ ਵਿਚਾਰਾ। ਹੁਣ ਮੈਂ ਆਪਦੀ ਨਣਦ ਨੂੰ ਹੀ ਫੋਨ ਕਰਾਂ ਭਾਈ, ਫਿਰ ਹੋਰ ਕੀ ਕਰਾਂ। ਨਾਲੇ ਉਹਨੂੰ ਮੇਰੀਆਂ ਔਖਾਂ ਦਾ ਪਤਾ ਹੈ ਵੀ ਐਂ ਕੱਟੀਆਂ ਨੇ ਉਹਨੇ, ਹੋਰ ਕੀ ਕਰਾਂ ਫਿਰ। ਕਹਿੰਦੇ ਕਿਵੇਂ ਆ?
ਠੀਕ ਆ ਭਾਬੀ, ਠੀਕ ਆ, ਵਧੀਆ, ਤੂੰ ਠੀਕ ਆ?
ਬਸ ਮੈਂ ਵੀ ਆਈ ਆ। ਮੈਂ ਤਾਂ ਤੈਨੂੰ ਐਂ ਕਹਿੰਦੀ ਤੀ ਵੀ ਜੇ ਤੂੰ ਅੱਜ ਆ ਸਕਦੀ ਐ ਦੋ ਘੰਟੇ ਮੇਰੇ ਕੋਲੇ।
ਕਿਵੇਂ ਆਵਾਂ?
ਨਹੀਂ, ਮੈਂ ਮੈਂ ਤਾਂ ਬਹੁਤ ਤੰਗ ਕਰ ਰੱਖੀਆਂ ਤੇਰੀਆਂ ਭਤੀਜ ਨੂੰਹਾਂ ਨੇ।
ਲੈ ਦੱਸ।
ਹਾਂ
ਮੈਂ ਮੈਂ ਆਉਂਦੀ ਆ, ਬਸ ਕਰਦੀ ਆ ਠੀਕ ਕੰਮ ਇਹਨਾਂ ਦਾ ਆ ਕੇ।
ਹਾਂ, ਤੂੰ ਆ ਭੈਣੇ, ਮੇਰੇ ਤਾਂ ਬੇ ਬੇਵਸੀ ਗੱਲ ਹੋ ਰਹੀ ਹੈ।
ਕਰਦੀ ਆ, ਕਰਦੀ ਆ, ਲਾਉਣੀ ਆ ਟਿਕਾਣੇ ਇਹਨਾਂ ਨੂੰ ਮੈਂ ਇੱਥੇ, ਫਿਰ ਆ
ਠੀਕ ਠੀਕ, ਚੰਗਾ, ਆ ਜਾ।
ਲੈ ਕੁੜੇ, ਆ ਗਈ ਮੇਰੀ ਤਾਂ ਭਾਈ ਨਣਦ। ਇੱਕ ਤਾਂ ਬੋਲ ਨਹੀਂ ਪੁੰਜਾ ਡਿੱਗਣ ਦਿੰਦੀ ਆਈ।
ਹੂੰ, ਲੈ ਦੱਸ, ਤੂੰ ਫੋਨ ਕਰਿਆ ਸੀ ਮੈਨੂੰ ਤੇ ਮੈਂ ਆਉਣਾ ਹੀ ਸੀਗਾ ਅੱਜ ਸੁਬਹ ਆਵਾਂ।
ਹੋਰ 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 ਸੁਣਾ ਬੀਬੀ ਨਣਦ, ਠੀਕ ਠਾਕ?
ਹੋਰ ਠੀਕ, ਹਾਂ ਠੀਕ, ਠੀਕ ਆ, ਹਾਂ ਠੀਕ ਆ। ਹੋਰ ਸਾਰੇ ਠੀਕ ਆ ਆਪਣੇ ਇੱਥੇ?
ਵਧੀਆ, ਤੂੰ ਸੁਣਾ ਮੈਨੂੰ।
ਹਾਂ ਠੀਕ ਹੈ ਠੀਕ ਠੀਕ ਹੈ।
ਬਹਿ ਜਾ।
ਹੋਰ ਸਾਰੇ, ਹੋਰ ਸੁਣਾ?
ਹਾਂ, ਬਹੁਤ ਵਧੀਆ।
ਹੋਰ? ਹਾਂ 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 ਠੀਕ ਹੈ ਵੀਰੇ, ਵਧੀਆ ਹੈ।
ਆਪਣੇ ਦੇ ਗੱਲ ਮੈਨੂੰ, ਬਾਲ ਬੱਚਾ ਸਾਰਾ ਠੀਕ ਠਾਕ ਹੈ?
ਸਾਰੇ ਠੀਕ ਹੈ ਸਾਰੇ। ਮੈਂ ਤਾਂ ਨਾ ਤੇਰਾ ਫੋਨ ਸੁਣ ਕੇ ਫਿਰ ਮੈਥੋਂ ਤਾਂ ਰਿਹਾ ਨਹੀਂ ਗਿਆ।
ਮੈਂ ਫਿਰ ਹੋਰ ਕੀ ਕਰਾਂ, ਮੈਂ ਤਾਂ ਇਹਨਾਂ ਨੇ ਬਹੁਤ ਤੰਗ ਕਰ ਰੱਖੇ ਆ ਭਾਈ।
ਹਾਂ, ਰਿਹਾ ਨਹੀਂ ਗਿਆ। ਹਾਂ, ਲੈ ਦੱਸ।
ਤੈਨੂੰ ਪਤਾ ਮੈਂ ਨਿੱਕੇ ਨਿੱਕੇ ਕਿਵੇਂ ਪਾਲੇ ਤੇ ਕਿਹੜੇ ਹਾਲਾਂ ਨਾਲ ਹੈਂ, ਜਿਵੇਂ ਮੇਰੇ ਪੇਕਿਆਂ ਨੇ ਸਿਰ ਤੇ ਹੱਥ ਰੱਖਿਆ, ਭਤੀਜਿਆਂ ਨੇ ਮੇਰਿਆਂ ਨੇ ਭਾਈ ਮੇਰੇ ਵਿਚਾਰੇ ਤੁਰ ਗਏ ਤੇ, ਪਰ ਇਹਨਾਂ ਨੇ ਤੇ ਮੇਰੀ ਭੋਰਾ ਕਦਰ ਨਹੀਂ ਪਾਈ।
ਆਏ ਭੈਣੇ, ਜਿਵੇਂ ਤੂੰ ਬੀਬੀ, ਤੂੰ ਭਾਬੀ ਜਿਵੇਂ ਰੰਦ ਕੱਟਿਆ ਨਾ ਇਹ। ਹਾਂ ਰੱਖਿਆ। ਹਾਂ, ਇਹ ਨਹੀਂ ਪਾਉਂਦੀਆਂ, ਇਹ ਕਿੱਥੇ ਪਾਉਂਦੀਆਂ, ਇਹ ਤਾਂ ਆਪਦੇ ਬੰਦਿਆਂ ਦੀ ਨਹੀਂ ਪਾਉਂਦੀਆਂ।
ਹਾਂ, ਭੋਰਾ ਨਹੀਂ। ਹੁਣ ਤੇਰਾ ਪਤਾ ਨਹੀਂ ਲੱਗਿਆ ਉਹਨਾਂ ਨੂੰ ਭੂਆ ਆ ਰਹੀ ਹੈ?
ਹਾਂ, ਆ ਰਹੀ ਆ, ਹਾਂ ਬਾ- ਬਾਹਰ ਨਹੀਂ ਨਿਕਲਦੀ।
ਆਈ ਹੈ ਕੋਈ ਨਾ? ਜਮਾਂ ਨਿਕਲਦੀਆਂ ਆਹੀ ਕੁਛ ਆ ਬਸ।
ਹਾਂ ਹਾਂ, ਕਿਹੋ ਜਿਹੀਆਂ ਵੇ।
ਅੰਦਰ ਚੱਲੀਏ ਬੀਬੀ ਨਾਲ ਦੇ, ਉਹਨਾਂ ਦਾ ਆਈ ਨਹੀਂ ਪਤਾ ਇੱਥੇ ਖੜੀਆਂ ਰਹਿਣ ਤਾਂ ਸੁਣੀ ਜਾਣ, ਫੇਰ ਝੱਜੂ ਪਾਉਣਗੀਆਂ ਮੇਰੇ ਨਾਲ।
ਹਾਂ, ਹੋਰ ਚੁਗਲੀਆਂ ਸੁਣੀ ਜਾਂਦੀਆਂ। ਹੋਰ ਹੋਰ ਹੱਥਾਂ ਨੂੰ ਤੇਰੇ ਨਾਲ ਲੜਾਈ ਪਾ ਲੈਣਗੀਆਂ।
ਹਾਂ, ਪਾਉਣਗੀਆਂ ਮੇਰੇ ਨਾਲ ਵਾਲੀਆਂ।
ਕਿਹੋ ਜਿਹੀਆਂ ਹੀ ਆ ਇਹ। ਚੱਲ ਆ ਚੱਲੀ, ਆ ਜਾ।
ਮੈਂ ਕੀ ਕਰਾਂ, ਮੈਂ ਤਾਂ ਉਹੀ ਗੱਲ ਵੀਰ,
ਤੰਗ ਕਰ, ਤੈਨੂੰ ਤਾਂ ਇਹਨਾਂ ਨੇ ਤੰਗ ਕਰ ਰੱਖਿਆ, ਤਪਾ ਰੱਖਿਆ ਇਹਨਾਂ ਨੇ।
ਮੈਂ ਤਾਂ ਬਾਹਲੀ ਤੰਗ ਬਾਹਲੀ ਜ਼ਿਆਦੇ, ਮੈਂ ਤਾਂ ਬਹੁਤ ਜ਼ਿਆਦੇ।
ਹਾਂ, ਬੜੀ ਔਖੀ ਹੋਈ ਪਈਆਂ ਹੈ। ਤੂੰ ਮੇਰੇ ਨਾਲ ਚੱਲ ਵੜ।
ਹੋਰ ਕੀ ਕਰੂੰ ਫਿਰ?
ਹਾਂ, ਮੈਂ ਤੇ ਲੈਣ ਆਈ।
ਫਿਰ ਤੇਰੇ ਨਾਲ ਤਾਂ ਵਗ ਜੂ ਉਹ ਮੁੰਡੇ।
ਹੋਰ ਹਾਂ ਦੇਖਾਂ,
ਸਿਮਰਾ ਕੁੜੇ ਵੀਰ, ਸਾਨੂੰ ਦਿਖਦੀ ਨਹੀਂ, ਸਾਡੀ ਭੂਆ ਆਈ ਹੈ, ਪਾਣੀ ਪੂਣੀ ਕਮਾਈ ਉੱਠਾਂ ਕਿ ਆਪ ਪੀ ਲੈ ਵੀਰ।
ਵੇਖਦੀਆਂ ਨੀ, ਦੇਖ ਦੇਖਦੀਆਂ ਨੀ, ਜਮਾਂ ਹੀ ਨੀ ਪਾਣੀ ਪੂਣੀ ਪੁੱਛਦੀਆਂ।
ਦੇਖ ਲੈ ਭੈਣੇ, ਦੇਖ ਲੈ ਬੀਬੀ ਨਾਲ ਤੇ ਦੇਖ। ਨਾ ਨਾ, ਮੇਰਾ ਭਾਣਜਾ ਆਇਆ ਸੀ, ਐਂ ਉਹ ਵਗ ਗਿਆ।
ਹਾਂ ਹਾਂ ਹੋਰ ਹਮ, ਦੱਸ ਆਏ
ਹਾਂ, ਕਹਿ ਕੇ ਮੰਗਾਇਆ ਤੇਰੇ ਵਾਂਗੂ। ਹਾਂ, ਇਹ ਐਂ ਫਿਰਦੀਆਂ ਨੇ ਜਿਵੇਂ ਵੀ ਕੋਈ ਦਿਮਾਗ ਚੜਿਆ ਹੋਇਆ।
ਹਮ ਜਿਵੇਂ ਮੁੰਡੇ ਵਿਆਹ ਚ ਆਈਆਂ ਹੁੰਦੀਆਂ।
ਹਾਂ, ਪੇਕੇ ਦਿੰਦੇ ਨੇ ਇਹਨਾਂ ਨੂੰ ਸਾਹ।
ਹਾਂ, ਸਹਿ ਸਹਿ ਦਿੰਦੇ ਆ ਭੈਣੇ?
ਆ ਵੱਡੀ ਦੇ ਤਾਂ ਤੀਜੇ ਦਿਨ ਆ ਜਾਂਦੇ ਨੇ।
ਆ ਜਾਂਦੇ ਆ ਫੇਰ, ਉਹ ਨੇੜੇ ਐ, ਨੇੜੇ ਕਰਕੇ ਆ ਜਾਂਦੇ ਆ ਭੈਣੇ।
ਹਾਂ ਹਾਂ, ਆ ਆ ਛੋਟੀ ਨੂੰ ਮੈਂ ਇੰਨਾ
ਸਤਿ ਸ਼੍ਰੀ ਅਕਾਲ ਭੂਆ।
ਹਾਂ, ਸਤਿ ਸ੍ਰੀ ਅਕਾਲ।
ਸਮਝਾਉਣੀ ਆ, ਛੋਟੀ ਮਗਰ ਲਾ ਰੱਖੀ ਆ।
ਹੋਰ ਠੀਕ ਆ ਸਾਰੇ?
ਹਾਂ ਠੀਕ ਆ ਭੂਆ।
ਸਾਰੇ ਠੀਕ ਆ ਆਪਣੇ ਜਵਾਕ
ਛੋਟੀ ਨੂੰ
ਲੈ ਪਾਣੀ ਪੀ ਲੈ।
ਜੱਲੇ ਠੀਕ ਹੈ?
ਹਾਂ ਠੀਕ ਆ ਭੂਆ, ਪਾਣੀ ਪੀ ਲੈ।
ਹਾਂ ਬਸ।
ਛੋਟੀ ਨੂੰ ਮੈਂ ਕਿਹਾ ਤੂੰ ਮੇਰੀ ਧੀ ਬਣ ਜਾ, ਮੇਰੇ ਧੀ ਨਹੀਂ ਹੈ ਤੂੰ ਕੁੜੇ, ਮੇਰੀ ਗੱਲ ਸੁਣ ਲਿਆ ਕਰ ਪੁੱਤ, ਤੂੰ ਤਾਂ ਸਾਡੇ ਪਾਟਕ ਪਾਉਣੀ ਹੈ, ਤੂੰ ਤਾਂ ਸਾਡੇ ਇੱਕਾ ਨਹੀਂ ਰਹਿਣ ਦਿੰਦੀ।
ਹਾਂ ਫੇਰ ਹਾਂ ਹਾਂ
ਭੂਆ ਮੇਰੀ ਗੱਲ ਸੁਣ, ਅਸੀਂ ਹੁਣ ਰਲ ਕੇ ਕੰਮ ਕਰਦੀਆਂ, ਠੀਕ ਆ?
ਹਾਂ ਹਾਂ।
ਤੇ ਇਹ ਕਹਿੰਦੀ ਆ ਵੀ ਤੂੰ ਵੱਡੀ ਤੋਂ ਕਰਾਇਆ ਕਰ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਜੀ?
ਹਾਂ, ਠੀਕ ਹੈ, ਵਧੀਆ।
ਠੀਕ ਹੀ ਚਾਹੀਦਾ, ਠੀਕ ਹੀ। ਹੋਰ
ਬਹਿ ਜਾ ਭੈਣ।
ਚਲੋ ਭਾਈ ਬੈਠੋ।
ਜਵਾਕ ਜੱਲੇ ਠੀਕ ਹੈ ਆਪਣੇ?
ਹਾਂ ਹਾਂ, ਠੀਕ ਹੈ, ਵਧੀਆ।
ਚਲੋ ਠੀਕ।
ਹੋਰ ਠੀਕ ਹੈ ਭੂਆ ਆਪਣੇ ਸਾਰੇ?
ਹਾਂ ਹਾਂ ਠੀਕ ਹੈ, ਬਸ ਸੁਣ ਕੇ ਰਿਹਾ ਨਹੀਂ ਗਿਆ ਤੇ ਘਰੇ ਤਾਂ ਤੈਨੂੰ ਪਤਾ ਤਾਂ ਨਾ ਠੀਕ ਚੜ ਚੜ ਬੋਲਦੀਆਂ, ਕੁਛ ਤਾਂ ਮਾੜਾ ਮੋਟਾ ਸੋਚਿਆ ਕਰੋ।
ਉਸ ਨੇ ਉਸ ਨੇ ਕਿਹਾ ਭੂਆ ਇਹ ਤਾਂ ਊਂ ਹੀ ਬੋਲੀ ਜਾਂਦੀ ਹੈ, ਅਸੀਂ ਹੁਣ ਰਲ ਕੇ ਕੰਮ ਕਰ ਲੈਂਦੀਆਂ।
ਹੋਰ ਹਾਂ ਹਾਂ
ਛੋਟੀ ਨੂੰ ਕਹਿੰਦੀ ਹੈ ਕਿ ਉਹਦੇ ਨਾਲ ਤੂੰ ਲੜਿਆ ਕਰ, ਉਹ ਤੋਂ ਕੰਮ ਕਰਾਇਆ ਕਰ। ਲੈ
ਹਾਂ, ਦੱਸ
ਫਰਕ ਪਵਾਉਂਦੀ ਆ ਭੂਆ, ਦੇਖ ਲੈ।
ਮੈਂ ਕਿਹੜਾ ਮੈਂ
ਭਾਬੀ, ਤੂੰ ਵੀ ਇਹਨਾਂ ਨਾਲ ਬਾਹਰ ਨਾ ਬੋਲਿਆ ਕਰ।
ਮੈਂ ਤਾਂ
ਇੱਥੇ ਆ ਕੇ ਤੂੰ ਚੁੱਪ ਰਿਹਾ ਕਰ, ਅੱਜ ਕੱਲ ਕੋਈ ਨਹੀਂ ਸੁਣਦਾ।
ਮੈਂ ਤਾਂ ਜਿਵੇਂ ਤੂੰ ਕਹੀ ਜਾਏਂਗੀ ਮੈਂ ਤਾਂ ਉਵੇਂ ਹੀ ਕਰ ਲੂੰ, ਮੈਂ ਤਾਂ ਜਮਾ ਨਹੀਂ ਬੋਲਦੀ ਬਸ।
ਹਾਂ, ਬਸ ਤੂੰ ਬੋਲੇ ਨਾ ਕਰ, ਤੂੰ ਤੂੰ ਲੈਣਾ ਦੇਣਾ ਕੀ ਆ ਆਪਾਂ ਇਹਨਾਂ ਦੇ ਘਰ ਚੋਂ।
ਹਾਂ ਨਾ ਮੈਂ ਬੋਲ ਕੇ ਮੈਂ ਕੀ ਲੈਣਾ, ਮੇਰੇ ਜਦੋਂ ਕੋਈ ਕਹਿਣੇ ਚ ਹੀ ਨਹੀਂ ਬੀਬੀ, ਮੈਂ ਕੀ ਲੈਣਾ।
ਹਾਂ, ਜਦੋਂ ਇਹ ਮੰਨਦੀਆਂ ਹੀ ਨਹੀਂ ਹੈਗੀਆਂ, ਫਿਰ ਆਪਾਂ ਕਹਿ ਕੇ ਵੀ ਕੀ
ਨਾ ਨਾ
ਮੰਨਣ ਨੂੰ ਭੂਆ ਦੇਖ, ਅਸੀਂ ਜੇ ਕੁਛ ਘਰੋਂ ਸਿੱਟ ਗਏ ਜਾਂ ਅਸੀਂ ਬਾਹਰ ਜਾਈਏ ਫੇਰ ਤਾਂ ਕਹੇ।
ਕਰਾਂਗੇ? ਹੈਂ? ਹਾਂ। ਹੂੰ।
ਹੁਣ ਉਹੀ ਗੱਲ ਆਪਦਾ ਰਲ ਕੇ ਕੰਮ ਕਰ ਲੈਣੀ ਆ, ਨੌ ਵਜੇ ਨੂੰ ਕੰਮ ਨਿਬੇੜ ਕੇ ਅਸੀਂ ਬਹਿ ਜਾਂਦੀਆਂ, ਬੈਠੀਆਂ ਬਸ ਜਰੀਆਂ ਨਹੀਂ ਜਾਂਦੀਆਂ ਇਹ ਤੋਂ।
ਚੱਲ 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 ਕੋਈ ਨੀ, ਕੋਈ
ਕਹਿੰਦੀ ਇੱਕ ਤਾਂ ਨੌ ਵਜੇ ਵਿਹਲੀਆਂ ਹੋ ਜਾਂਦੀਆਂ, ਉਹ ਦੱਸ ਹੋਰ ਕਿੱਧਰ ਜਾਈਏ।
ਸੁਣ ਲੈ ਪਹਿਲਾਂ ਇਹਨਾਂ ਦੀ ਸੁਣ ਲੈ, ਸੁਣ ਲੈ ਇਹਨਾਂ ਦੀ ਸੁਣ ਲੈ।
ਕੋਈ ਨਹੀਂ। ਆਹੋ ਨਾ, ਵੱਡੇ ਬੰਦੇ ਦੀ ਰੱਖੀ ਦੀ ਹੁੰਦੀ ਹੈ ਮਾੜੀ ਮੋਟੀ ਕੁਛ, ਤੇ ਬੋਲਦੇ ਨਹੀਂ ਹੁੰਦੇ ਬਾਹਲਾ। ਚੱਲ ਕੋਈ ਨਹੀਂ, ਜੇ ਤੁਹਾਨੂੰ ਕਹਿਣ ਆ ਗਈ ਕੁਛ ਕਹਿ ਤਾਂ
ਚੱਲ ਭੂਆ, ਅਸੀਂ ਤਾਂ ਨਹੀਂ ਬੋਲਦੇ।
ਤੂੰ ਮੇਰੀ ਗੱਲ ਸੁਣ ਬੀਬੀ, ਜਦੋਂ ਹੁਣ ਮੋਟਰ ਦਾਏਂ ਦਾਏਂ ਚੱਲਦੀ ਆ, ਟੂਟੀਆਂ ਛੱਡ ਰੱਖੀਆਂ ਨੇ ਦਾਏਂ ਦਾ ਬਿਨਾਂ ਕੰਮ ਤੋਂ, ਅੱਛਾ ਗੋਹਾ ਸਿੱਟਣ ਵਾਲਾ ਪਿਆ, ਇਹ ਮੌਜ ਨਾਲ ਅੰਦਰ ਸਿਰ ਜੋੜ ਕੇ ਬੈਠੀਆਂ ਨੇ, ਫੋਨ ਲੈ ਲੈ ਤੇ ਫੋਨ ਦੇਖੀ ਜਾਂਦੀਆਂ ਨੇ ਜਾਂ ਮੁੰਡਿਆਂ ਨਾਲ ਹਾ ਹਾ ਹੀ ਹੀ ਬਾਹਰ ਕਰੀ ਜਾਂਦੀਆਂ ਨੇ।
ਇਹਨੇ। ਹਾਂ। ਹੂੰ। ਉਹ ਉਹ ਨਹੀਂ ਨਾ ਇਹਨਾਂ ਨੂੰ ਦੀਂਦੀਆਂ। ਹਾਂ। ਹਾਂ।
ਉਹਨਾਂ ਨੂੰ ਕੀ ਪਤਾ ਮੇਰੀ ਮਾਂ ਨੂੰ ਕਿੰਨੀ ਤੰਗ ਕਰਖੀ ਹੈ।
ਹਾਂ, ਉਹੀ ਤਾਂ ਗੱਲ ਹੈ, ਆ ਫੋਨ ਹੀ ਤਾਂ ਸਾਰਾ ਕੁਝ ਕਰਾਉਂਦੇ ਐ।
ਹਾਂ, ਉਹਨਾਂ ਨੂੰ ਕੀ ਪਤਾ ਮੇਰੀ ਮਾਂ ਤੰਗ ਹੈ।
ਹੋਰ ਫੋਨ ਹੀ ਤਾਂ ਕਰਾਉਂਦੇ ਐ, ਨਾ ਬਾਹਰ ਨਿਕਲ ਕੇ ਆਏ ਵੇਖਣ ਕੋਈ ਆਇਆ ਜਾਂ ਕੋਈ ਗਿਆ ਜਾਂ ਕੋਈ ਕਾਸੇ ਵਾਲਾ ਆ ਗਿਆ ਕਿ ਨਾ, ਬਸ ਅੰਦਰ ਕੰਨ ਨਾਲ ਫੋਨ ਨਹੀਂ ਲਾਉਣਾ, ਆਏ ਗਏ ਨੂੰ ਨੀ ਕਿਸੇ ਨੂੰ ਕੁਛ।
ਹਾਂ ਨਾ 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 ਕੋਈ ਨਹੀਂ ਦੇ। ਹਾਂ ਹਾਂ ਭਾਣਜਾ ਆ ਗਿਆ, ਇਹ ਉੱਥੇ ਮੇਰੇ ਕੋਲੇ ਦੋ ਘੰਟੇ ਬੈਠਾ ਰਿਹਾ।
ਹਾਂਜੀ। ਅੱਛਾ ਜੀ।
ਉਹਨੇ ਬੋਲ ਮਾਰ ਕੇ ਪਾਣੀ ਮੰਗਾਇਆ ਵੀ ਸਿਮਰ ਭਾਈ ਮੈਨੂੰ ਪਾਣੀ ਲਿਆ ਦਿਓ।
ਅੱਛਾ ਜੀ।
ਫਿਰ ਸੁਣਦਾ ਨਹੀਂ ਭਾਈ ਇਹਨਾਂ ਨੂੰ।
ਹਾਂ, ਸੁਣਦਾ ਤਾਂ ਸਾਰਾ ਕੁਛ ਹੀ ਆ।
ਦੋ ਘੰਟੇ ਲਾ ਕੇ ਚਾਹ ਦੀ ਘੁੱਟ, ਰੋਟੀ ਤਾਂ ਦੂਰ, ਇਹਨੇ ਚਾਹ ਦੀ ਘੁੱਟ ਨਹੀਂ ਕਰਕੇ ਦਿੱਤੀ।
ਹਾਂ ਹਾਂ।
ਆ ਦੋਨੇ ਬੈਠੀਆਂ, ਮੂੰਹ ਤੇ ਪੁੱਛ ਲਾ, ਪੁੱਛ ਫਿਰ ਇਹਨਾਂ ਨੂੰ ਵੀ ਕਰੀ ਚਾਹ ਤੁਸੀਂ ਪੁੱਛ
ਹਾਂ, ਠੀਕ। ਤੇ ਬੰਦਾ ਬੈਠਾ ਬਾਹਰ ਦਿੰਦਾ ਨਹੀਂ? ਹਾਂ ਜੀ। ਹਾਂ, ਚਾਹ ਚੂ ਚਾਹ।
ਜਦੋਂ ਪਾਣੀ ਫੜਾਤਾ ਭੂਆ, ਚਾਹ ਵੀ ਅਸੀਂ ਕਰਦੀਆਂ ਸੀ, ਉਹ ਵੀ ਸਮਾਂ ਮਾਸੀ ਦੀ
ਹਾਂ।
ਕਰ
ਮਿਹਨਤ ਕਰਾਉਣ ਲੱਗ ਗਿਆ
ਲੈ
ਲੈ ਦੇਖ ਲੈ।
ਹੈ।
ਸਾਡੇ ਲੜਨ ਲੱਗ ਗਿਆ ਲੈ ਕੇ, ਭਾਈ ਚਾਹ ਪਾਣੀ ਲਿਆਓ, ਚਾਹ ਲਿਆਓ।
ਤੇ ਫਿਰ ਉਹ ਤਾਂ ਉੱਠ ਕੇ ਚਲਿਆ ਗਿਆ, ਜਦੋਂ ਪਾਣੀ ਨਹੀਂ ਪੁੱਛਿਆ ਚਾਹ ਕਿੱਥੇ ਬਣਨੀ ਸੀ? ਉਹ ਤਾਂ ਭੱਗ ਗਿਆ।
ਪਹਿਲਾਂ ਤਾਂ ਹੁਣ ਤੇਰੇ ਤੇ ਹੀ ਲਾ ਲੈ,
ਪਾਣੀ ਤਾਂ ਫੜਾਤਾ
ਹਾਂ
ਤੈਨੂੰ
ਸੀ ਭੂਆ।
ਹਾਂ।
ਪਾਣੀ ਫੜਾਤਾ, ਘੰਟਾ ਹੋ ਗਿਆ ਤੈਨੂੰ ਆਈ ਨੂੰ, ਅੱਧਾ ਪੌਣਾ ਘੰਟਾ, ਤੈਨੂੰ ਨਾ ਲਿਆ ਚਾਹ ਪਾਣੀ ਦਾ, ਕਿੱਡੀ ਦੂਰੋਂ ਆਈ ਆਂ ਤੂੰ, ਪੁੱਛਿਆ ਤੈਨੂੰ ਪਹਿਲਾਂ?
ਅੱਛਾ। ਹਾਂਜੀ ਹਾਂ। ਹਾਂ, ਲੈ ਕਿੰਨਾ ਚਿਰ ਹੋ ਗਿਆ ਲੈ ਪਾਣੀ ਫੜਾ ਕੇ ਪਤਾ ਨਹੀਂ ਕੀ ਕਰਨ ਲੱਗ ਗਈਆਂ, ਨਾ ਚਾਹ ਨਾ ਪਾਣੀ ਮੁੜ ਕੇ ਬਾਹਰ ਤੂੰ ਵੀ ਨਾ ਬੋਲਿਆ ਕਰ, ਮੈਂ ਤਾਂ ਭਾਈ ਸੁਲਾ ਕਰਾਉਣ ਆਈ ਆ।
ਨਾ ਮੈਂ ਤਾਂ ਦੇਖ ਤੇਰੀ ਪਹਿਲਾਂ ਤੇ ਮੰਨਦੀ ਆਈ ਆਂ, ਜਿਵੇਂ ਬੀਬੀ ਤੂੰ ਕਰ ਜਾਏਂਗੀ ਮੈਂ ਤਾਂ ਉਵੇਂ ਮੈਨੂੰ ਮਨਜ਼ੂਰ ਆ ਬਸ।
ਹਾਂ, ਤੁਸੀਂ ਭਾਈ ਰਾਜੀ। ਹਾਂ। ਉਹ ਰਾਜੀ ਬੰਦੇ ਨਾਲ ਆਪਦੇ ਰਿਹਾ ਕਰੋ ਭਾਈ।
ਹਾਂ
ਚੱਲ ਤੁਸੀਂ ਵੀ ਭਾਈ ਸਿਆਣੀਆਂ ਬਣ ਜਿਆ ਕਰੋ। ਚੱਲ ਕੋਈ ਨਹੀਂ, ਜਿਹੜਾ ਕੁਛ ਹੋ ਗਿਆ ਠੀਕ ਹੈ।
ਚੱਲ ਬੇਬੇ, ਮੇਰੀ ਗੱਲ ਸੁਣ ਭੂਆ। ਹਾਂ
ਹੈਂ, ਘਰਾਂ ਦੇ ਵਿੱਚ ਚੱਲਦਾ ਹੀ ਰਹਿੰਦਾ ਇਹੋ ਜਿਹਾ ਕੁਛ ਤਾਂ, ਪਰ ਸਿਆਣੇ ਬੰਦੇ ਦੀ ਗੱਲ ਮੰਨੀ ਦੀ ਹੁੰਦੀ ਹੈ ਵੀਰੇ, ਆਪਾਂ ਤਾਂ ਤੁਹਾਨੂੰ ਕਹਿੰਦੇ ਆ। ਹਾਂ, ਮੈਂ ਤਾਂ ਮੈਂ ਤਾਂ ਹੁਣ ਮੇਰੀ ਭਾਬੀ ਨੂੰ ਤੁਸੀਂ
ਚੱਲ ਭੂਆ, ਤੂੰ ਜਿਵੇਂ ਕਹੇਂਗੇ ਅਸੀਂ ਉਵੇਂ ਮੰਨ ਲਾਂਗੇ।
ਹਾਂ,
ਤੰਗ ਕਰ ਰੱਖਿਆ ਸੀ ਭਾਈ, ਮੈਥੋਂ ਸੁਣ ਕੇ ਤਾਂ ਰਿਹਾ ਨਹੀਂ ਗਿਆ। ਮੈਨੂੰ ਵੀ ਘਰੇ ਕੰਮ ਸੀ, ਫੋਨ ਆਈ ਜਾਂਦੇ ਆ, ਤੇ ਮੈਂ ਵੀ ਵੀਰੇ ਜਾਣਾ ਹੁਣ, ਤੇ ਮੈਨੂੰ ਤਾਂ ਭੈਣੇ ਚਾਹ ਦੀ ਘੁੱਟ ਫੜਾ ਦਿਓ, ਜੇ ਫੜਾਉਣੀ ਨਹੀਂ ਮੈਂ ਤਾਂ ਜਾਂਦੀ।
ਚੱਲ ਕੋਈ ਨਹੀਂ ਭੂਆ, ਚਾਹ ਲਿਆਉਣੇ ਆ ਕਰਕੇ, ਜਿਵੇਂ ਤੂੰ ਕਹੇਂਗੇ ਅਸੀਂ ਤਾਂ ਉਵੇਂ ਕਰ ਲਾਂਗੇ, ਪਰ
ਹਾਂ ਹਾਂ, ਮੰਨਿਆ ਕਰੋ ਵੀਰੇ।
ਹਾਂ ਬਸ।
ਬੇਬੇ ਨੂੰ ਸਮਝਾ ਦੇ, ਬਾਹਲਾ ਪੁੱਠਾ ਬੋਲਦੀ ਹੈ ਸਾਨੂੰ।
ਹਾਂ, ਤੂੰ ਵੀ ਨਾ ਬੋਲਿਆ ਕਰ
ਨਾ ਮੈਂ
ਇਹ ਕੰਜਰ ਤੇ ਹੀ
ਭਾਬੀ।
ਨਹੀਂ ਬੋਲਦੀ, ਮੈਂ ਨਹੀਂ
ਜਾਂਦੀ ਆ, ਨੰਗਾ ਨਹੀਂ ਉਹ
ਹਾਂ, ਤੂੰ ਨਹੀਂ
ਬੋਲਦੀ,
ਫਲਾਣੀ ਆ ਉਹ ਤੁਸੀਂ।
ਬੋਲਣਾ ਬਸ ਹੁਣ ਮੈਂ ਸੁਣ, ਮੈਂ ਤੈਨੂੰ ਕਹਿ ਚੱਲੀ ਆ, ਜੇ ਮੇਰੇ ਕੋਲ ਹੁਣ ਤੇਰੀ ਗੱਲ ਚਲੀ ਗਈ ਤੇ ਮੈਂ ਤੇਰੀ, ਹਾਂ, ਤੇ
ਚਲਾਇਆ ਭੈਣੇ, ਆਪਾਂ ਤਾਂ ਦੇਖਦੇ ਆਂ ਰੋਟੀ
ਚੱਲ
ਇਹਨਾਂ
ਨਾ ਮੈਂ ਨਹੀਂ
ਕਰ
ਨੂੰ ਚੱਲੀ।
ਬੋਲਦੀ,
ਸਾਨੂੰ ਬਾਹਲਾ ਪੁੱਠਾ ਬੋਲਦੀ ਹੈ ਭੂਆ।
ਲੈ ਚੰਗਾ।
ਗਏ ਘਰਾਂ ਦੀਆਂ ਤੁਸੀਂ ਕੀ ਲਿਆਈਆਂ ਤੂੰ ਉਦੋਂ ਤੂੰ ਦੇਖ ਕੇ ਰਿਸ਼ਤਾ ਲੈਣਾ ਸੀ ਫਿਰ।
ਹਾਂ, ਕੋਈ ਹਮ, ਨਾ ਚੱਲ ਕਿਹਾ ਨਾ ਕਰ ਵੀਰ, ਕਹਿੰਦੇ ਸੁਣਦੀਆਂ ਨਹੀਂ।
ਚੱਲ ਚਾਹ ਲਿਆਉਣੇ ਆ ਭੂਆ ਅਸੀਂ।
ਚੱਲ ਨਾ ਮੈਂ ਨਹੀਂ ਬੋਲਦੀ,
ਹਾਂ, ਬਸ ਮੇਰੇ ਵਾਸਤੇ ਵੀਰੇ ਚਾਹ ਲਿਆਓ, ਮੇਰੀ ਭਾਬੀ ਨੂੰ ਵਿਚਾਰੀ ਨੂੰ ਕੁਛ ਨਾ ਕਿਹਾ ਕਰੋ, ਇਹ ਤਾਂ ਕਿਸੇ ਨੂੰ ਕੁਛ ਨਹੀਂ ਕਹਿੰਦੀ ਬਈ।
ਨਾ ਮੈਂ ਨਹੀਂ ਬੋਲਦੀ ਬੀਬੀ, ਹੁਣ ਮੈਂ ਨਹੀਂ ਨਹੀਂ ਬੋਲਦੀ ਬੀਬੀ।
ਹਾਂ, ਇਹ ਤਾਂ ਵੀ ਤੂੰ ਬੋਲਿਆ ਨਾ ਕਰ। ਹਾਂ, ਬੋਲਿਆ ਨਾ ਕਰ ਤੂੰ, ਉਹ ਤਾਂ ਦੋ ਜਾਣੀਆਂ ਏਕਾ ਕਰੀ ਬੈਠੀਆਂ ਤੇ ਐਵੇਂ ਵੀ ਤੇ ਤੈਨੂੰ ਪਤਾ ਇਹਨਾਂ ਦਾ ਫਿਰ ਜਾਣਾ ਕੁਛ ਨਹੀਂਗਾ।
ਹਾਂ ਬੈਠੀਆਂ ਨੇ। ਹਾਂ ਨਾ ਨਾ, ਮੈਂ ਨਹੀਂ ਬੋਲਦੀ, ਚੁੱਪ ਹੀ ਆ ਮੈਂ ਤਾਂ ਬੀਬੀ।
ਹੈਂ, ਹਾਂ, ਬਸ ਤੂੰ ਚੁੱਪ ਰਿਹਾ ਕਰ, ਲੋੜ ਹੀ ਨਹੀਂ ਹੈਗੀ ਬੋਲਣ ਦੀ। ਜੇ ਬਾਹ ਲਵਾ ਤਵਾ ਬੋਲੇਂਗੀ ਤੇ ਫਿਰ ਤੈਨੂੰ ਪੁੱਠਾ ਬੋਲਣਗੀਆਂ। ਹੈਂ, ਉਹੀ ਗੱਲ।
ਇਹ ਤਾਂ ਹੈਗਾ ਨਾ, ਮੈਂ ਨਹੀਂ ਬੋਲਦੀ ਹੁਣ।
ਹਾਂ, ਉਹ ਏਕਾ ਕਰੀ ਬੈਠੀਆਂ, ਤੂੰ ਕੱਲੀ ਆ।
ਹਾਂ, ਇੱਕ ਹੈ।
ਹਾਂ, ਤੂੰ ਕੱਲੀ ਆ, ਹੁਣ ਤੂੰ ਕੱਲੀ ਬੋਲੇਂਗੀ, ਤੂੰ ਤਾਂ ਫਿਰ ਹੁਣ ਕੱਲੀ ਸਾਨੂੰ ਹੀ ਫੋਨ ਕਰੇਂਗੀ, ਅਸੀਂ ਆਵਾਂਗੇ।
ਹਾਂ, ਇੱਕ ਹੈ। ਹੋਰ ਮੈਂ ਤਾਂ ਸੋਨੂੰ ਹੀ ਕਰਿਆ ਭਾਈ, ਹੁਣ ਕੀ ਕਰਾਂ।
ਹਾਂ, ਸਾਡੇ ਕੋਲ ਅਸੀਂ ਤਾਂ ਆਵਾਂਗੇ ਫਿਰ ਤੇਰੇ ਸੁਣ ਕੇ।
ਨਾ, ਮੈਂ ਨਹੀਂ ਬੋਲਦੀ ਹੁਣ।
ਹਾਂ, ਬੋਲੀ ਨਾ ਬਸ ਹੁਣ ਤੂੰ। ਹੈਂ, ਹਾਂ, ਆ ਜਾਂਦੇ ਐ, ਮੈਨੂੰ ਪਤਾ ਆ ਜਾਂਦੇ ਆ, ਉਹ ਆ ਜਾਂਦੇ ਆ, ਮੈਂ ਕਈ ਵਾਰ ਸੁਣਿਆ ਫੋਨ 'ਚ।
ਉਹਦੇ ਤਾਂ ਵੱਡੀ ਦੇ ਤਾਂ ਪੇਕੇ ਵੀ ਆ ਜਾਂਦੇ ਨੇ। ਹਾਂ, ਪ- ਪੇਕੇ ਆ ਜਾਂਦੇ ਨੇ। ਮੈਂ ਹਜੇ ਜੇ ਮੁੰਡਿਆਂ ਕੋਲੇ ਦੱਸੂ ਫਿਰ ਵਾਲੇ ਵਾਧੇ ਵਧਣਗੇ, ਮੈਂ ਤਾਂ ਚੁੱਪ।
ਹੂੰ, ਵਧਣਗੇ ਫੇਰ। ਕੋਈ ਨੀ ਭੈਣੇ, ਮੁੰਡੇ ਹੈ ਨੀ ਗੇ ਘਰੇ, ਤੇ ਤੂੰ ਮੁੰਡਿਆਂ ਨੂੰ ਦੱਸੇਂਗੀ ਤੇ ਫਿਰ ਕਲੇਸ਼ ਪਊਗਾ ਜ਼ਿਆਦੇ।
ਹੋਰ ਨਾ, ਮੈਂ ਤਾਂ ਮੁੰਡਿਆਂ ਨੂੰ ਉੱਥੇ ਹੀ ਨਹੀਂ ਦੱਸਦੀ, ਬਾਹਰੇ ਬੈਠੇ ਨੇ ਫੋਨ ਤੇ, ਟੈਨਸ਼ਨਾਂ ਲੈਣਗੇ ਮੁੰਡੇ।
ਹੈਂ, ਹਾਂ, ਬਸ ਕੌੜਾ ਤੇਲ ਪਾ ਕੇ ਨਾ ਕੰਨਾਂ ਦੇ ਵਿੱਚ ਤੇ ਹਾਂ, ਤੂੰ ਬਸ ਚੁੱਪ ਕਰਕੇ ਬੈਠੀ ਰਿਹਾ ਕਰ, ਜਿਹੜਾ ਕੁਛ ਤੈਨੂੰ ਕਹੀ ਜਾਂਦੀਆਂ ਕਹੀ ਜਾਣ ਦੇ।
ਹਾਂ ਹਾਂ, ਨਾ ਬਸ ਠੀਕ ਹੈ ਭੈਣੇ।
ਹੋਰ ਬਸ ਠੀਕ ਹੈ, ਤੈਨੂੰ ਸਮਝਾਤਾ,
ਲੈ ਭੂਆ ਚਾਹ।
ਹਾਂ,
ਤੂੰ ਸਿਆਣੀ ਬਣ ਕੇ ਰਹੀ। ਪਾਊਗਾ ਮੇਰੇ ਤਾਂ ਲਿਆਈ ਨੂੰ ਬਣਾ ਲਿਆ ਦੋ ਨਣਦ ਨੂੰ ਵੀ ਮੇਰੀ
ਠੀਕ।
ਕੋਈ ਨਾ, ਲਿਆ
ਨੂੰ।
ਕੋਈ ਨਾ, ਮੈਂ ਪੀ ਕੇ
ਦਿੰਦੇ ਆ ਮੈਂ।
ਹਾਂ,
ਹਟੀ ਆਂ, ਪੀ ਲੈ।
ਪੀ ਲੈ ਭੂਆ।
ਇਹਨੂੰ ਵੀ ਲਿਆ ਦੋ।
ਪੀ ਲਈ ਤੀ ਮੈਂ ਪਹਿਲਾਂ, ਕੋਈ ਨਾ ਪੀ ਲੈ। ਕਿਹੜੀਆਂ ਚਾਹਾਂ ਨੇ ਵੀਰ, ਗਾੜਲੇ ਚੱਕਣੇ ਨੇ।
ਹਾਂ, ਲੰਘਦੀਆਂ ਹੀ ਨਹੀਂ, ਕਿੱਥੇ ਲੰਘਦੀ ਕਲੇਸ਼ ਦੇ ਵਿੱਚ ਚਾਹ ਲੰਘਦੀ ਹੁੰਦੀ ਆ।
ਹਾਂ, ਕਿਹੜੀਆਂ ਚਾਹ।
ਆ ਵੇਖ ਲੈ, ਮੈਨੂੰ ਫੜਾ ਗਈਆਂ ਤੇ ਤੈਨੂੰ ਛੱਡ ਗਈਆਂ, ਤੇ ਮੇਰੇ ਕਿਵੇਂ ਲੰਘੇ ਚਾਹ?
ਹਾਂ, ਤੂੰ ਫਿਰ ਹੁਣ ਆਪ ਸੋਚ ਲੈ। ਉਹ ਵੀ ਤਾਂ ਕਹਿ ਕੇ ਕਰਾ ਲਈ, ਮੇਰਾ ਪਾਣੀ ਜਾਈ ਵਗ ਗਿਆ ਵਿਚਾਰਾ ਉੱਠ ਕੇ।
ਹਾਂ, ਹੋਰ ਮੇਰੇ ਕਿਵੇਂ ਲੰਘੇ ਹੁਣ?
ਹਾਂ ਹਾਂ,
ਮੈਨੂੰ ਤਾਂ ਫੜਾ ਗਈ ਇੱਕ ਕੱਪ, ਤੇ ਜੇ ਤੇਰੇ ਨਾਲ ਲੜਾਈ ਸੀ ਤੇ ਹੁਣ ਤੈਨੂੰ ਦੇ ਕੇ ਨਹੀਂ ਗਈ ਚਾਹ।
ਨਾ ਫਿਰ ਦੇਖ ਲੈ ਤੂੰ ਹੁਣ ਹੀ ਦੇਖ ਲੈ।
ਹਾਂ, ਇਹੋ ਜਿਹਾ ਕੁਛ ਕਰ ਦੀਆਂ।
ਹਾਂ, ਅੱਜ ਕਹਿੰਦੀ ਆ ਮੈਨੂੰ ਗਏ ਘਰ ਦੀਆਂ, ਆ ਕੇ ਮੈਨੂੰ ਆਏ ਕਹਿੰਦੀ ਆ।
ਹਾਂ, ਗਏ ਘਰ ਦੀਆਂ, ਹਾਲੇ ਗਏ ਘਰ ਦੀਆਂ ਕਹਿੰਦੀਆਂ, ਇਹ ਬਾਹਲੀਆਂ ਸਿਆਣੀਆਂ ਬਣਦੀਆਂ ਗੀਆਂ ਭਾਬੀ, ਬਾਹਲੀਆਂ ਸਿਆਣੀਆਂ ਬਣਦੀਆਂ, ਆਪ ਨੂੰ ਆਪ ਕਹਾਉਂਦੀਆਂ, ਸਾਡੇ ਵਰਗਾ ਕੋਈ ਨਹੀਂ ਹੈਗਾ।
ਹਾਂ, ਅਜੇ ਮੈਨੂੰ। ਹੂੰ। ਹਾਂ, ਨਾ
ਚੱਲ ਵੀਰ, ਜਿਵੇਂ ਕਰੀ ਜਾਂਦੀਆਂ ਕਰੀ ਜਾਣ ਦੇ।
ਚਲੋ, ਮੈਂ ਨਹੀਂ ਅੱਜ ਤੋਂ ਬੋਲਦੀ, ਤੂੰ ਮੈਨੂੰ ਕਹੇ ਤਾਂ ਬਸ।
ਮੈਂ ਤਾਂ ਹਾਂ, ਬੋਲੀ ਨਾ ਬਸ।
ਨਾ, ਮੈਂ ਨਹੀਂ ਬੋਲਦੀ, ਬਸ ਠੀਕ ਹੈ।
ਹਾਂ ਹਾਂ, ਤੂੰ ਸਿਆਣੀ ਬਣ ਕੇ ਰਹੀਂ ਚੰਗਾ। ਹਾਂ, ਬਸ ਤੂੰ ਨਹੀਂ ਬੋਲਣਾ ਹੁਣ, ਕੁਛ ਮਰਜ਼ੀ ਕਰੀ ਜਾਣ।
ਨਾ, ਮੈਂ ਨਹੀਂ ਬੋਲਦੀ। ਕੁਛ ਕਰਨ ਡੋਲਣ ਬਗਿਆੜਨ, ਮੋਟਰ ਚੱਲੇ, ਪਾਣੀ ਡੁੱਲੇ ਬੀਬੀ, ਕੁਛ ਹੋਈ ਜਾਵੇ, ਗੋਹਾ ਨਾ ਸਿੱਟਣ, ਮੈਂ ਨਹੀਂ ਕਹਿੰਦੀ ਅੱਜ ਤੋਂ ਬਸ।
ਹੋਰ ਹਾਂ, ਹੋਰ ਹਾਂ, ਹੋਰ ਹੋਰ ਹਾਂ, ਸਿੱਟਣ ਕੁਛ ਨਾ ਕਹੀ ਤੂੰ, ਤੈਨੂੰ ਲੋੜ ਹੀ ਨਹੀਂ। ਉਹ ਇੱਕ ਕਰੀ ਬੈਠੀਆਂ ਐਵੇਂ ਤੇਰੇ ਨਾਲ ਕਲੇਸ਼ ਕਰ ਲੈਣਗੀਆਂ, ਕੀ ਫਾਇਦਾ ਐਵੇਂ।
ਹਾਂ, ਨਾ ਮੈਂ ਨੀ। ਨਾ ਨਾ, ਐਂ ਕੀ ਪਤਾ ਬੀਬੀ, ਮੇਰੇ ਮਾਰਨ ਚੱਕ ਕੇ ਇਹਨਾਂ ਦਾ, ਇਹ ਹੰਕਾਰੀਆਂ ਬਾਹਲੀਆਂ ਨੇ।
ਹੋਰ ਹਾਂ, ਮਾਰਨ ਕੁਛ, ਹਾਂ, ਕੋਈ ਪਤਾ।
ਹੁਣ ਦੇਖ ਲੈ ਕਿਵੇਂ ਫਿਰਦੀਆਂ ਨੇ ਹੰਕਾਰੀਆਂ ਬਾਹਲੀਆਂ।
ਹੋਰ ਮੇਰੇ ਨਾਲ ਵੀ ਲੜ ਪੈਣਗੀਆਂ ਜੇ ਮੈਂ ਜ਼ਿਆਦਾ ਕਹੀ ਜਾਊਂਗੀ ਤਾਂ ਮੇਰੇ ਨਾਲ ਲੜ ਪੈਣਗੀਆਂ, ਐਵੇਂ ਕਲੇਸ਼ ਪਾ ਕੇ ਮੇਰੇ ਨਾਲ ਬਹਿ ਜਾਣਗੀਆਂ, ਫਿਰ ਭੈਣ ਮੇਰਾ ਕੀ ਰਹਿ ਰਹੂਗਾ?
ਨਾ ਤੈਨੂੰ ਤੂੰ ਵੀ ਨਾ ਬੁਰੇ ਪਏ, ਬਸ ਠੀਕ ਆ ਵਧੀਆ। ਹਾਂ, ਨਾ ਨਾ, ਬਸ ਤੂੰ ਆਪਦੀ ਆਪਦੀ ਇੱਜ਼ਤ ਆਪਦੇ ਹੱਥ ਹੈ।
ਹੈਂ, ਮੈਂ ਤਾਂ ਤੇਰਾ ਕਰਕੇ ਭੱਜੀ ਆਈ ਆਂ, ਮੈਥੋਂ ਸੁਣ ਕੇ ਰਿਹਾ।
ਹਾਂ,
ਆ ਸਹੀ ਗੱਲ ਆ ਭੈਣੇ, ਚੰਗਾ ਚੰਗਾ ਬਈ, ਆ ਪਿਆ ਕੱਪ, ਕੋਈ ਨੀ, ਸਿਮਰ ਲੈ ਠਹਿਰ ਕੇ ਲੈ ਜਾਊਗੀ ਸਿਮਰ ਚੱਕ ਕੇ।
ਠੀਕ ਹੈ, ਚੱਲ ਕੋਈ ਨਾ।
ਚੰਗਾ, ਠੀਕ ਹੈ।
ਤੂੰ ਹੁਣ ਜਾਣੀ ਹੈ?
ਹੋਰ ਹਾਂ, ਜਾਂਦੀ ਹਾਂ ਮੈਂ ਤਾਂ ਬਸ।
ਠੀਕ ਹੈ, ਚੱਲ ਭਾਈ, ਬਹੁਤ ਵਧੀਆ, ਮੇਰੇ ਕਹੇ ਤੋਂ ਆ ਗਈ ਭਾਈ, ਮੇਰੀ ਰੱਖ ਰੱਖਤੀ ਹੋਰ।
ਹਾਂ, ਟਾਈਮ ਹੋਇਆ ਪਿਆ ਬੱਸ ਆਉਣ ਵਾਲੀ। ਹਾਂ ਬਸ, ਹਾਂ ਹਾਂ, ਠੀਕ ਠੀਕ ਰਿਹਾ ਕਰ। ਹੋਰ ਹੋਰ ਤੈਨੂੰ ਲੋੜ ਹੀ ਨਹੀਂ ਬਸ।
ਹਾਂ।
ਹਾਂ, ਜਾਂਦੀ ਹਾਂ ਮੈਂ ਤਾਂ।
ਭੂਆ ਤੂੰ ਜਾਂਦੀ ਆ ਭੂਆ ਅੱਜ?
ਹਾਂ ਹਾਂ ਹਾਂ, ਮੈਂ ਤਾਂ ਜਾਂਦੀ ਹਾਂ।
ਰਹਿ ਪੈਂਦੀ ਭੂਆ ਅੱਜ।
ਬਸ ਬਸ, ਕੋਈ ਨੀ, ਤੁਸੀਂ ਬੋਲਿਆ ਨਾ ਕਰੋ ਬਾਹਲਾ, ਉਹਦੇ ਨਾਲ ਕਲੇਸ਼ ਨਾ ਕਰਿਆ ਕਰੋ।
ਸਮਝਾ ਜੀ ਭੂਆ ਸਮਾਰ ਕੇ ਉਹਨੂੰ।
ਨਾ ਜੇ ਤੁਸੀਂ ਕਲੇਸ਼ ਕਰੋਗੀਆਂ ਤੇ ਉਹ ਵੀ ਬੋਲੂਗੀ, ਫਿਰ ਬੰਦਿਆਂ ਤੇ ਗੱਲਾਂ ਵਗ ਜਾਂਦੀਆਂ।
ਅਸੀਂ ਤਾਂ ਕੁਛ ਨਹੀਂ,
ਚੁੱਪ ਕਰਕੇ ਰਿਹਾ ਕਰੋ ਵੀਰੇ।
ਅਸੀਂ ਤਾਂ ਕੁਛ ਨਹੀਂ ਕਹਿੰਦੇ ਭੂਆ, ਉਹ ਬਾਹਲਾ ਪੁੱਠਾ ਬੋਲਦੀ ਐ।
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਮੈਂ ਸਮਝਾਤੀ ਮੈਂ ਬਹੁਤ।
ਗਾਂ ਮੈਂ ਅਗਲੀ ਪੇਕਿਆਂ ਤੇ ਪਹੁੰਚ ਜਾਂਦੀ ਹੈਗੀ।
ਹਾਂ, ਪਹੁੰਚਦੀ ਤਾਂ ਹੈਗੀ, ਚੱਲ ਕੋਈ ਨਹੀਂ, ਮੈਂ ਸਮਝਾ ਤਾ ਮੈਂ, ਬੈਠੇ ਬੰਦੇ ਤੋਂ ਬੋਲਿਆ ਜਾਂਦਾ, ਕੋਈ ਗੱਲ ਨਹੀਂ ਜੇ ਬੋਲ ਪਈ ਤਾਂ ਵੱਡੀ
ਹੈ, ਜਿਹੜਾ ਜਿਹਦੇ ਜਿਹੜਾ ਕੱਟਦਾ ਉਸੇ ਨੂੰ ਪਤਾ ਹੈਗਾ। ਹੂੰ, ਚੱਲ ਭੂਆ ਤੂੰ ਸਾਨੂੰ ਸਮਝਾ ਗਈ,
ਚੱਲ
ਵੱਡੇ ਥਾਂ ਤੇ ਸੀ।
ਅਸੀਂ ਹੁਣ ਬੋਲਦੇ ਨੀ, ਤੁਸੀਂ
ਕੋਈ ਨਹੀਂ, ਚੱਲ ਕੋਈ ਗੱਲ,
ਚੱਲ ਅਸੀਂ ਤਾਂ ਨਹੀਂ
ਕਹੀ ਜਾਵੇ।
ਹਾਂ, ਬਸ ਤੁਸੀਂ ਆਪਦਾ।
ਬੋਲਦੇ ਭੂਆ, ਚੰਗਾ ਫਿਰ।
ਚੱਲ ਆ ਜਾ ਭੂਆ, ਉੱਠ ਕੇ ਅਸੀਂ ਬੋਲਦੇ।
ਹਾਂ ਹਾਂ, ਆ ਜਾਓ, ਆ ਜਾਓ।
ਹੋਰ ਵੀਰੇ ਸਿਆਣੀਆਂ ਬਣ ਕੇ ਤੁਸੀਂ ਵੀ ਸਿਆਣੇ ਬਣ ਕੇ ਉਹ ਰਵੋ।
ਅਸੀਂ ਤਾਂ ਕੁਛ ਨਹੀਂ ਕਹਿੰਦੇ ਭੂਆ, ਉਹੀ
ਕੋਈ ਨਾ ਭੂਆ, ਤਾਂ ਬੋਲਦੀਆਂ ਹੀ ਨਹੀਂ ਤਾਂ
ਨਾ ਉਹ
ਬੋਲੀ ਜਾਂਦੀ ਬਾਹਲਾ ਬੋਲਦੀ।
ਅਗਲਾ ਪੇਕਿਆਂ ਤੇ ਕੌਣ ਸੁਣਦਾ ਭੂਆ, ਦੱਸ ਦੇ ਮੈਨੂੰ।
ਨਹੀਂ ਨਹੀਂ, ਕੋਈ ਨਹੀਂ।
ਬਸ ਉਹੀ ਗੱਲ ਜਰਦੀ ਨਹੀਂ ਵੀ ਇਹ ਰਲ ਕੇ ਕੰਮ ਕਿਉਂ ਕਰ ਲੈਂਦੀਆਂ ਹੈ।
ਹਾਂ, ਚੱਲ ਕੋਈ ਨਹੀਂ, ਕੋਈ ਨਹੀਂ, ਰਲ ਕੇ ਰਿਹਾ ਕਰੋ ਬਈ, ਰਲ ਕੇ।
ਏਕਾ ਨਹੀਂ ਨਾ ਉਹ ਚੱਲ ਸਕਦੀ, ਕਹਿੰਦੀ ਏਕਾ ਕਿਉਂ ਹੈ ਇਹਨਾਂ ਦਾ।
ਵੀ ਐਂ ਦੁਨੀਆ ਦੇ ਲੋਕ ਤਾਂ ਕਹਿੰਦੇ ਏਕਾ ਕਰਕੇ ਰੱਖੋ।
ਇਹਦੀ ਭੂਆ ਕਿੰਨੀ ਸਮਝਾ ਗਈ, ਬੋਲਣੋਂ ਤਾਂ ਮੈਂ ਹਟਦੀ ਨਹੀਂ। ਇਹਨਾਂ ਦਾ ਜਿਹੜਾ ਇੱਕ ਹੈ ਉਹ ਤਾਂ ਮੈਂ ਇਹਨਾਂ ਨੂੰ ਤੋੜ ਕੇ ਛੱਡੂ, ਇਹਨਾਂ ਦਾ ਭੰਗ ਕਰਕੇ ਛੱਡੂ। ਕੋਈ ਕਿੰਨੇ ਜ਼ੋਰ ਲਾ ਲੇ ਭੂਆ, ਜ਼ੋਰ ਲਾ ਲੇ ਚਾਹੇ ਕੁਛ ਕਰ ਲੇ ਕੋਈ। ਹੁਣ ਮੈਂ ਇਹਨਾਂ ਦਾ ਇੱਕ ਤਾਂ ਆਮਨੇ ਨੂੰ ਫੋਨ ਕਰੂੰ, ਮੇਰੇ ਭਾਣਜੇ ਨੂੰ। ਉਹ ਕਹਿੰਦਾ ਤੀ ਵੀ ਮਾਸੀ ਮੈਂ ਇਹਨਾਂ ਦਾ ਹੱਲ ਕਰੂੰਗਾ। ਉਹਨੂੰ ਪੁੱਛਦੀ ਆ ਵੀ ਕੀ ਹੱਲ ਹੋ ਸਕਦਾ ਇਹਨਾਂ ਦਾ। ਆ ਇਹਨਾਂ ਨੂੰ ਤਾਂ ਮੈਂ ਤੋੜ ਕੇ ਛੱਡੂ, ਇਹਨਾਂ ਦਾ ਨਹੀਂ ਇੱਕ ਰਹਿਣ ਦਿੰਦੀ ਮੈਂ। ਨਾ ਨਾ, ਜਮਾ ਨਹੀਂ। ਹਾਂ, ਭੋਰਾ ਨਹੀਂ ਇੱਕ ਰਹਿਣ ਦਿੰਦੀ ਇਹਨਾਂ ਦਾ। ਕਿੰਨੀ ਸਮਝਾ ਗਈ ਮੇਰੀ ਨਣਦ ਮੈਨੂੰ, ਸਮਝਾਈ ਜਾਵੇ, ਉਹਨੂੰ ਕੀ ਹੈ, ਕੱਟਣਾ ਤਾਂ ਮੈਂ ਹੈ, ਮੈਂ ਕੱਟਦੀ ਆਂ ਆਪਦੀ ਜਿਹੜੀ ਜਾਨ ਨਾਲ ਕੱਟਦੀ ਆਂ। ਮੈਂ ਆਪਦੇ ਜਵਾਕਾਂ ਨੂੰ ਨਹੀਂ ਦੱਸ ਸਕਦੀ, ਮੇਰੇ ਢਿੱਡ 'ਚ ਹੀ ਬਣੇ ਬਣੀ ਜਾਂਦੇ ਨੇ ਰੋਗ। ਹੁਣ ਆਮਨੇ ਨੂੰ ਫੋਨ ਕਰੂੰ ਮੈਂ, ਲੋਟ ਨਹੀਂ ਆਉਂਦੀਆਂ ਤਾਂ ਹੁਣ ਮੈਨੂੰ ਨਾ ਆਮਨੇ ਨੂੰ ਫੋਨ ਕਰਕੇ ਪੁੱਛਦੀ ਆ ਵੀ ਉਹ ਹੱਲ ਦੱਸ ਮੈਨੂੰ, ਕੀ ਕਹਿੰਦਾ ਸੀ ਤੂੰ ਪੁੱਤ? ਉਹ ਕਹਿੰਦਾ ਤੀ ਮਾਸੀ ਨਾ ਲੋਟ ਆਈਆਂ ਫਿਰ ਹੱਲ ਮੇਰੇ ਕੋਲ ਹੈਗਾ। ਉਹ ਹੱਲ ਦਾ ਫਿਰ ਮੈਂ ਲੈਣੀ ਆ ਨਤੀਜਾ। ਇਹਨਾਂ ਦਾ ਤਾਂ ਨਹੀਂ ਏਕਾ ਰਹਿਣ ਦਿੰਦੀ, ਇਹਨਾਂ ਦਾ ਤਾਂ ਭੰਗ ਕਰਕੇ ਛੱਡੂ।
ਹੈਲੋ,
ਹਾਂ ਪੁੱਤ, ਆਮਨੇ ਕਿਵੇਂ ਆ?
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ।
ਠੀਕ ਆ, ਠੀਕ ਆ ਮਾਸੀ, ਵਧੀਆ।
ਹੋਰ ਵੇ ਤੂੰ ਇਕੱਲਾ ਹੀ ਆ ਪੁੱਤ ਘਰੇ, ਤਾਂ ਨਹੀਂ ਕੋਈ ਹੋਰ ਤੇਰੇ ਕੋਲੇ?
ਨਾ, ਕੋਈ ਨਹੀਂ ਮਾਸੀ, ਦੱਸ ਕਿਵੇਂ?
ਮੈਂ ਤਾਂ ਉਹੀ, ਮੈਂ ਤਾਂ ਉਹ ਤਾਂ ਲੋਟ ਨਹੀਂ ਆਈਆਂ ਪੁੱਤ ਮੇਰੇ ਕੋਲ, ਉਹਦੀ ਤੇਰੀ ਭੂਆ ਤੋਂ ਨਹੀਂ ਲੋਟ ਲੂਟ ਆਈਆਂ ਉਹ।
ਅੱਛਾ ਕੀ?
ਹਾਂ, ਹੁਣ ਉਹ ਹੱਲ ਮੈਨੂੰ ਤੂੰ ਦੱਸ ਵੀ ਕਿਹੜਾ ਹੱਲ ਕਹਿੰਦਾ ਸੀ ਮੇਰੇ ਕੋਲੇ ਹੱਲ ਹੈਗਾ।
ਹੱਲ ਤਾਂ ਮੈਂ ਭੂਆ ਕਰ ਦੂੰਗਾ, ਫਿਰ ਤੂੰ ਨਾ ਗੁੱਸਾ ਕਰੀ ਵੀ ਭਾਈ ਆ ਕੀ ਕਰਤਾ।
ਤਾਂ ਨਹੀਂ ਉਹ ਕਰਦੀ ਐ ਗੁੱਸਾ ਗਾਸਾ, ਬਸ ਇਹਨਾਂ ਦਾ ਇੱਕਾ ਤੜਾ ਦੇ ਤੂੰ, ਮੇਰੇ ਨਾਲ ਨਾ ਲੜ। ਛੋਟੀ ਹੈ ਜਿਹੜੀ, ਉਹਨੂੰ ਮੇਰੇ ਨਾਲ ਕਰ ਦੇ ਤੂੰ, ਵੱਡੀ ਨਾਲ ਮੈਂ ਰਹਿਣ ਨਹੀਂ ਦੇਣੀ ਉਹ, ਬਸ ਮੇਰੀ ਇਹੀ ਗੱਲ ਹੈ।
ਬਸ ਕੋਈ ਗੱਲ ਨਹੀਂ,
ਹਾਂ,
ਇਹਨਾਂ ਦੇ ਲਾ
ਬਸ ਤੜਾ ਦੇ ਮੇਰਾ ਪੁੱਤ, ਕਿਵੇਂ ਮਰਜ਼ੀ ਕਰ। ਠੀਕ ਹੈ,
ਠੀਕ ਆ ਮਾਸੀ, ਮੈਂ ਇੱਕ ਅੱਧੇ ਦਿਨ ਚ ਆਉਣਾ ਫਿਰ।
ਠੀਕ ਹੈ ਪੁੱਤ, ਠੀਕ ਹੈ, ਚੰਗਾ। ਲੈ ਬਣ ਗਈ ਗੱਲ ਮੇਰੀ ਤਾਂ। ਹੁਣ ਦੇਖੀ ਇਹਨਾਂ ਦੇ ਕਵਾੜੇ ਪਾਉਂਦੀ ਮੈਂ। ਹਾਂ, ਜੇ ਨਾ ਪਵਾਏ ਇਹ ਕੀ ਜਾਣ ਵੱਡੀ ਨਾਲੇ ਵੱਡੀ ਨਾਲ ਜਿਹੜੀ ਛੋਟੀ ਉਹਦੇ ਨਾਲ ਤੁਰੀ ਫਿਰਦੀ ਹੈ ਮੇਮਣੀ ਬਣੀ ਸਾਰਾ ਦਿਨ। ਨਹੀਂ ਮੈਂ ਤਾਂ ਭਤੀਜ ਦੀਆਂ ਨਹੀਂ ਭਾਈ ਕੁਛ ਵੀ ਵਾਹਿਗੁਰੂ।